ਅੱਜ ਅਸੀਂ ਗੱਲ ਕਰਾਂਗੇ ਗੋਲ ਬੇਸਡ ਇਨਵੈਸਟਮੈਂਟਸ ਦੀ। ਇਹ ਹੁੰਦੇ ਕੀ ਹੈ?
ਕਿਸੇ ਨੇ ਘਰ ਲੈਣਾ ਹੈ, ਕਿਸੇ ਨੇ ਆਪਣੇ ਬੱਚੇ ਦੀ ਐਜੂਕੇਸ਼ਨ, ਆਪਣੀ ਰਿਟਾਇਰਮੈਂਟ ਵਾਸਤੇ ਪੈਸੇ ਜੋੜਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਇੱਕ Goal Based Investment ਕਵਾਂਗੇ।
ਕਿ ਜੇ ਅੱਜ ਖਰਚਾ ਗ੍ਰੈਜੂਏਸ਼ਨ ਦਾ ਦਸ ਲੱਖ ਹੈ, ਅੱਜ ਤੋਂ ਤੇਰਾਂ ਸਾਲ ਬਾਅਦ ਅੱਠ ਪਰਸੈਂਟ ਦੀ ਇਨਫਲੇਸ਼ਨ 'ਚ ਕਿੰਨਾ ਬਣ ਜਾਏਗਾ?
ਉਹ ਸਿੰਪਲ ਪਚੱਤਰ ਕੁ ਸੌ ਰੁਪਈਆ ਮਹੀਨੇ ਦੀ ਸੇਵਿੰਗ ਕਰੇ, ਤੇਰਾਂ ਸਾਲ ਪੈਸੇ ਦੇ ਦੇ ਦੇਗਾ, ਨੀਅਰ ਅਬਾਊਟ ਸਤਾਈ ਲੱਖ ਰੁਪਈਆ ਬਣ ਜਾਂਦਾ।
ਕੋਈ ਐਮਰਜੈਂਸੀ ਆ ਜਾਂਦੀ ਹੈ, ਪੈਸੇ ਦੀ ਨੀਡ ਆ ਜਾਂਦੀ, ਫਿਰ ਇਹ ਗੋਲ ਸਾਰੇ ਹਿਲ ਜਾਂਦੇ ਨੇ।
ਮਿਊਚੁਅਲ ਫੰਡ ਦੇ ਸਕੀਮ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਜਿੰਨੀ ਵੀ ਰਕਮ ਸਾਨੂੰ ਚਾਹੀਦੀ ਹੈ ਉਹ ਅਸੀਂ ਕਢਾ ਸਕਦੇ ਹਾਂ।
ਕਿੱਥੇ ਲਾਵਾਂ ਪੈਸਾ? Presented by S B I Mutual Fund, a partner for life. Co-presenter Stock Grow, market के move सीखो, one fifty plus SEBI registered experts.
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ bhavmittigerchandoak ਹੈ ਤੇ ਅਸੀਂ ਆਪਣਾ ਖਾਸ ਪੇਸ਼ਕਸ਼ ਨੂੰ ਜਾਰੀ ਰੱਖ ਰਹੇ ਹਾਂ, ਜਿਹਦਾ ਨਾਮ ਹੈ S B I Mutual Fund presents ਕਿੱਥੇ ਲਾਵਾਂ ਪੈਸਾ, ਕੋ ਪ੍ਰੈਜ਼ੈਂਟਡ ਬਾय ਸਟਾਕ ਗਰੋ। ਅਸੀਂ ਆਪਣੇ ਪੁਰਾਣੇ ਐਪੀਸੋਡਸ ਦੇ ਵਿੱਚ ਕਾਫੀ ਫਾਈਨੈਂਸ਼ੀਅਲ ਟੌਪਿਕਸ ਨੂੰ ਕਵਰ ਕਰ ਚੁੱਕੇ ਹਾਂ ਔਰ ਜਿੱਥੇ ਤੁਹਾਨੂੰ ਅਸੀਂ insurance, loans, credit card, mutual fund ਦੇ ਡਿਫਰੈਂਟ ਟਾਈਪਸ, ਲਾਸਟ ਐਪੀਸੋਡ ਦੇ ਵਿੱਚ ਅਸੀਂ ਬਿਹੇਵੀਅਰਲ ਫਾਈਨੈਂਸ਼ੀਅਲ ਮੈਨੇਜਮੈਂਟ ਦੀ ਗੱਲ ਕੀਤੀ ਸੀ ਔਰ ਅੱਜ ਅਸੀਂ ਗੱਲ ਕਰਾਂਗੇ ਗੋਲ ਬੇਸਡ ਇਨਵੈਸਟਮੈਂਟਸ ਦੀ। ਇਹ ਹੁੰਦੇ ਕੀ ਹੈ, ਇਹਨੂੰ ਅਚੀਵ ਕਿੱਦਾਂ ਕਰ ਸਕਦੇ ਹਾਂ, ਬੜੇ ਤਫਸੀਲ ਨਾਲ ਗੱਲ ਕਰਾਂਗੇ। ਔਰ ਇਹਦੇ ਲਈ ਸਾਡੇ ਕੋਲ ਦੋ ਸਗੇ ਭਰਾ, ਜਿਹੜੇ ਦੋ ਵੱਖਰੀਆਂ ਇਨਵੈਸਟਮੈਂਟਸ ਕੰਪਨੀ ਚਲਾ ਰਹੇ ਨੇ, ਉਹ ਸਾਡੇ ਕੋਲ ਸਪੈਸ਼ਲੀ ਜਲੰਧਰ ਤੋਂ ਆ ਕੇ ਜੁੜੇ ਨੇ। ਮੈਂ ਪਹਿਲਾਂ ਤੁਹਾਨੂੰ ਤਾਰੂਫ ਕਰਾਵਾਂਗਾ ਸ਼੍ਰੀ ਜੁਗਲ ਮਾਰਵਾ ਜੀ ਦੀ, ਜਿਹੜੇ ਕਿ ਐਮ ਡੀ ਨੇ ਮਾਰਵਾ ਫਾਈਨੈਂਸ਼ੀਅਲ ਸਰਵਿਸਿਜ਼ ਪ੍ਰਾਈਵੇਟ ਲਿਮਟਿਡ ਦੇ। ਇਹਨਾਂ ਨੇ ਜੀ ਐਨ ਡੀ ਯੂ ਤੋਂ ਬੀਕਾਮ ਕੀਤਾ ਸੀ ਉੱਨੀ ਸੌ ਇਕਾਸੀ ਦੇ ਵਿੱਚ ਔਰ ਕਾਫੀ ਲੰਬਾ ਤਜਰਬਾ ਰਿਹਾ। ਇਹਨਾਂ ਨੇ ਆਪਣੇ ਦਸ ਸਾਲ ਟੈਕਸਟਾਈਲ ਬਿਜ਼ਨਸ ਆਪਣੇ ਫੈਮਿਲੀ ਜਿਹੜੇ ਬਿਜ਼ਨਸ ਕਰੇ ਸੀ ਉਹਦੇ 'ਚ ਲਾਏ ਹੈ। ਉਹਦੇ ਬਾਅਦ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਹੁਣ ਤੱਕ ਚੌਂਤੀ ਸਾਲ ਤੋਂ ਆਪਣਾ ਬਿਜ਼ਨਸ ਚਲਾ ਰਹੇ ਨੇ। ਮਿਊਚੁਅਲ ਫੰਡ ਦੇ ਖਾਸ ਸਪੈਸ਼ਲਿਸਟ ਨੇ। ਚਾਰ ਸੌ ਕਰੋੜ ਤੋਂ ਜ਼ਿਆਦਾ ਇਹਨਾਂ ਦੇ ਕੋਲ ਇਨਵੈਸਟਮੈਂਟਸ ਸੰਭਾਲ ਰਹੇ ਨੇ। ਤਿੰਨ ਸੌ ਤੋਂ ਉੱਤੇ ਫੈਮਲੀਜ਼ ਹੈ। ਜੁਗਲ ਮਾਰਵਾ ਸਾਹਿਬ, ਤੁਹਾਡਾ ਖਾਸ ਸਵਾਗਤ ਹੈ।
Thank you ਜੀ, thank you Chandok Sahib, thank you P T C, thank you S B I. ਤੁਹਾਡੇ ਕੁਐਸਚਨਾਂ ਦਾ ਆਨਸਰ ਦੇਣ ਤੋਂ ਪਹਿਲੇ ਮੈਂ S B I ਦਾ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ P T C ਦੇ ਦਰਸ਼ਕਾਂ ਵਾਸਤੇ ਇੰਨਾ ਵੱਡਾ ਉਪਰਾਲਾ ਕੀਤਾ ਹੈਗਾ, ਜਿਹਦੇ ਵਿੱਚ ਉਹਨਾਂ ਦੀ Goal Based Investment ਵੀ ਹੋ ਜਾਏਗੀ ਔਰ ਉਹਨਾਂ ਦੀ ਫਾਈਨੈਂਸ਼ੀਅਲ ਐਜੂਕੇਸ਼ਨ ਵੀ ਪੂਰੀ ਹੋ ਜਾਏਗੀ।
ਉਹਨਾਂ ਦੇ ਨਾਲ ਹੀ ਉਹਨਾਂ ਦੇ ਛੋਟੇ ਭਰਾ ਸ਼੍ਰੀ ਬ੍ਰਿਜ ਭੂਸ਼ਣ ਮਾਰਵਾ ਜੀ ਬੈਠੇ ਨੇ। ਇਹਨਾਂ ਦੇ ਵੀ ਬੜਾ ਲੰਬਾ ਤਜਰਬਾ ਰਿਹਾ ਹੈ। ਇਹਨਾਂ ਨੇ ਆਪਣੀ ਪੜ੍ਹਾਈ ਉੱਨੀ ਸੌ ਤਿਰਾਸੀ ਚ ਖਤਮ ਕੀਤੀ ਸੀ ਔਰ ਉਹਦੇ ਬਾਅਦ ਸਿੱਧਾ ਹੀ ਇਹ investment ਬਿਜ਼ਨਸ 'ਚ ਆ ਗਏ ਸੀ। ਇਹਨਾਂ ਨੂੰ ਬਿਆਲੀ ਸਾਲ ਤੋਂ ਵੱਧ ਦਾ ਤਜਰਬਾ ਹੈ। ਇਹ ਅੱਜ ਦੀ ਡੇਟ ਦੇ ਵਿੱਚ ਮਿਊਚੁਅਲ ਫੰਡ ਤੇ ਕਾਰਪੋਰੇਟ ਫਿਕਸ ਡਿਪੋਜ਼ਿਟ ਕਰ ਰਹੇ ਨੇ ਤੇ ਸੱਤ ਸੌ ਕਰੋੜ ਤੋਂ ਜ਼ਿਆਦਾ investment ਸੰਭਾਲ ਰਹੇ ਨੇ ਤੇ ਚਾਰ ਸੌ ਫੈਮਲੀਜ਼ ਦੇ ਜ਼ਿਆਦਾ ਇਹਨਾਂ ਦੇ ਕੋਲ ਟਰਸਟ ਹੈ ਔਰ ਇਹਨਾਂ ਦੋਨਾਂ ਦੇ ਹੀ ਨੈਕਸਟ ਜਨਰੇਸ਼ਨ ਇਹ ਬਿਜ਼ਨਸ ਦਾ ਪਾਰਟ ਬਣ ਗਈ ਹੈ। ਤੇ ਬ੍ਰਿਜ ਭੂਸ਼ਣ ਮਰਵਾ ਜੀ, ਤੁਹਾਡਾ ਖਾਸ ਸਵਾਗਤ ਹੈ।
ਚੰਦੋਕ ਸਾਹਿਬ ਨਮਸਕਾਰ। ਪੀਟੀਸੀ ਚੈਨਲ ਨੂੰ ਬਹੁਤ ਬਹੁਤ ਮੇਰਾ ਧੰਨਵਾਦ, State Bank of India Mutual Fund ਨੂੰ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਇੱਕ ਇੰਨਾ ਵੱਡਾ ਏਜੰਡਾ ਤਿਆਰ ਕੀਤਾ ਕਿ ਜਿੱਥੇ ਆਮ ਲੋਕਾਂ ਨੂੰ ਮਿਊਚੁਅਲ ਫੰਡ ਦੇ ਬਾਰੇ ਪਤਾ ਲੱਗੇ ਅਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇ ਕੇ ਹੋਰ ਵੱਧ ਤੋਂ ਵੱਧ ਲੋਕਾਂ ਨੂੰ ਇਸ ਮਿਊਚੁਅਲ ਫੰਡ ਦੀ ਸੇਵਿੰਗ ਪਲਾਨਾਂ ਦੇ ਨਾਲ ਜੋੜਿਆ ਜਾਵੇ। ਧੰਨਵਾਦ ਜੀ।
ਜੀ, ਤੁਹਾਡੇ ਦੋਨੋਂ ਮਾਰਵਾ ਬ੍ਰਦਰਜ਼ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ। ਸਰ, ਮੈਂ ਜੁਗਲ ਜੀ ਤੁਹਾਡੇ ਨਾਲ ਸ਼ੁਰੂਆਤ ਕਰਦਾ ਕਿ Goal Based Investment ਪਹਿਲੀ ਤਾਂ ਇਹ ਚੀਜ਼ ਕੀ ਹੈ, ਸਾਨੂੰ ਡੈਪਥ 'ਚ ਸਮਝਾਓ, ਐਂਡ ਇਹਦੇ ਵਿੱਚ ਜੇ ਅਸੀਂ ਆਪਣੀ ਲੌਂਗ ਟਰਮ ਵੈਲਥ ਨੂੰ ਕਿੱਦਾਂ ਕ੍ਰੀਏਟ ਕਰ ਸਕਦੇ ਹਾਂ, ਥੋੜਾ ਜਿਹਾ ਐਕਸਪਲੇਨ ਕਰੋ।
ਜੀ ਜੀ ਚੰਡੋਕ ਸਾਹਿਬ, ਜਦੋਂ ਅਸੀਂ ਲਾਈਫ ਦੇ ਵਿੱਚ ਕੋਈ ਡਿਸਿਪਲਿਨ ਬਣਾ ਲੈਂਦੇ ਹਾਂ, ਫਿਰ ਉਦੋਂ ਸਾਡੇ ਉਸ ਡਿਸਿਪਲਿਨ ਬਣਾਉਣ ਦੇ ਨਾਲ ਸਾਡੀਆਂ ਜਿਹੜੀਆਂ ਜੀਵਨ ਦੀਆਂ ਸ਼ੁਰੂਆਤ ਤੋਂ ਲਾ ਕੇ ਗੋਲ ਤੱਕ ਜਿਹੜੀਆਂ ਅੜਚਨਾਂ ਹੈਗੀਆਂ, ਉਹਨਾਂ ਦੇ ਵਿੱਚ ਬਹੁਤ ਸਾਰੀ ਕਮੀ ਆ ਜਾਂਦੀ ਹੈ ਔਰ ਆਪਾਂ ਜਿਹੜਾ GOAL SET ਕੀਤਾ, ਉਸ ਨੂੰ ਗੋਲ ਨੂੰ ਟੀਚੇ ਟੀਚਾ ਉੱਥੇ ਪਹੁੰਚ ਜਾਂਦੇ ਆ ਜੋ ਅਸੀਂ ਸੈੱਟ ਕੀਤਾ ਹੋਇਆ। ਫਾਰ ਐਗਜ਼ਾਮਪਲ, ਕਿਸੇ ਨੇ ਘਰ ਲੈਣਾ ਹੈ, ਕਿਸੇ ਨੇ ਘਰ ਲੈਣੀ ਹੈ, ਕਿਸੇ ਨੇ ਆਪਣੇ ਬੱਚੇ ਦੀ ਐਜੂਕੇਸ਼ਨ ਗ੍ਰੈਜੂਏਸ਼ਨ ਕਰਨੀ ਹੈ, ਪੋਸਟ ਗ੍ਰੈਜੂਏਸ਼ਨ ਕਰਨੀ ਹੈ, ਡਾਕਟਰ ਬਣਾਉਣਾ ਹੈ, ਇੰਜੀਨੀਅਰ ਬਣਾਉਣਾ ਹੈ ਔਰ ਸਭ ਤੋਂ ਇੰਪੋਰਟੈਂਟ ਆਪਣੀ ਰਿਟਾਇਰਮੈਂਟ ਵਾਸਤੇ ਪੈਸੇ ਜੋੜਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਇੱਕ ਨਾਮ ਦਿੰਦੇ ਹਾਂ ਵੀ ਇੱਕ ਟਾਰਗੇਟ ਬਣਾ ਲਓ, ਉਸ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ Goal Based Investment ਕਵਾਂਗੇ।
ਮੈਂ ਜੁਗਲ ਜੀ ਥੋੜਾ ਜਿਹਾ ਤੁਹਾਨੂੰ ਕੰਟੀਨਿਊ ਕਰਾਂਗਾ।
ਜੀ।
ਇਸ ਨੂੰ ਅਸੀਂ ਕਿ ਸ਼ਾਰਟ ਟਰਮ, ਮੀਡੀਅਮ ਟਰਮ ਤੇ ਲੌਂਗ ਟਰਮ 'ਚ ਜੇ ਬਾਈਫਰਕੇਟ ਕਰ ਦਈਏ ਤੇ ਸਾਨੂੰ investment ਦਾ ਇੱਕ ਵਿਜ਼ਨ ਵੀ ਕਲੀਅਰ ਹੋ ਜਾਂਦਾ ਹੈ ਤੇ ਸਾਡਾ ਜਿਹੜਾ ਗੋਲ ਅਚੀਵ ਕਰਨ ਦੀ ਚੀਜ਼ ਹੈਗੀ ਹੈ, ਉਹ ਘੱਟ ਅਮਾਉਂਟ ਦੀ ਹੈ, ਵੱਧ ਅਮਾਉਂਟ ਦੀ ਹੈ।
ਜੀ
ਜਿਵੇਂ ਕਿਸੇ ਨੇ ਵਕੇਸ਼ਨ ਜਾਣਾ, ਉਹ ਸ਼ਾਰਟ ਟਰਮ ਗੋਲ ਹੋ ਸਕਦਾ ਹੈ, ਘਰ ਬਣਾਉਣਾ ਮੀਡੀਅਮ ਟਰਮ ਹੋ ਸਕਦਾ ਹੈ, ਕਾਰ ਲੈਣੀ ਮੀਡੀਅਮ ਹੋ ਸਕਦੀ ਹੈ। ਥੋੜਾ ਇਹਦੇ 'ਚ ਵੀ ਸਾਨੂੰ ਥੋੜਾ ਐਕਸਪਲੇਨ ਕਰੋ।
ਬਿਲਕੁਲ ਜੀ, ਬਹੁਤ ਸਾਰੇ ਅੱਜ ਕੱਲ੍ਹ ਫੈਮਲੀਆਂ ਦੇ ਵਿੱਚ ਰੁਝਾਨ ਹੈ। ਤਕਰੀਬਨ ਮੇਰੇ ਕਈ ਦੋਸਤ ਹੈਗੇ ਨੇ, ਉਹ ਕਹਿੰਦੇ ਨੇ ਕਿ ਮੈਂ ਸ਼ਾਰਟ ਟਰਮ ਗੋਲ ਵੀ ਮੈਂ ਵਰਲਡ ਕੱਪ ਦੇਖਣ ਜਾਣਾ। ਵਰਲਡ ਕੱਪ ਦੇਖਣ ਵਾਸਤੇ ਉਹ ਇੱਕ ਆਪਣਾ ਅਲੱਗ ਹਰ ਮਹੀਨੇ ਕੁਛ ਨਾ ਕੁਛ ਸੇਵਿੰਗ ਕਰਦੇ ਨੇ, ਜਿਹਨੂੰ ਅਸੀਂ SIP ਦੇ ਥਰੂ investment ਕਰਾ ਦਿੰਦੇ ਹਾਂ। ਸੇ ਐਗਜ਼ਾਮਪਲ, ਕੋਈ ਪੰਦਰਾਂ ਹਜ਼ਾਰ ਰੁਪਈਆ ਮਹੀਨਾ ਜੋੜਦਾ ਤੇ ਚਾਰ ਸਾਲ ਦੇ ਵਿੱਚ ਉਹ ਤਕਰੀਬਨ ਸੱਤ ਲੱਖ ਵੀਹ ਹਜ਼ਾਰ ਰੁਪਈਆ ਜਮ੍ਹਾਂ ਕਰ ਲੈਂਦਾ, ਔਰ ਇਹਦੇ ਉੱਤੇ ਜੋ ਰਿਟਰਨ ਆਉਂਦੀ ਹੈ, ਐਵਰੇਜ ਕਦੀ ਜ਼ਿਆਦਾ ਆ ਜਾਂਦੀ ਹੈ, ਕਦੀ ਘੱਟ ਆ ਜਾਂਦੀ ਹੈ। ਮੈਂ ਘੱਟ ਦੇ ਆਸ-ਪਾਸ ਹੀ ਰਿਟਰਨ ਉਹਨੂੰ ਲੈ ਕੇ ਚੱਲਾਂ ਗਿਆਰਾਂ ਪਰਸੈਂਟ, ਤਾਂ ਇੱਕ ਲੱਖ ਸਤੱਤਰ ਹਜ਼ਾਰ ਰੁਪਈਆ ਉਹ ਜਮ੍ਹਾਂ ਕਰ ਲੈਂਦਾ। ਮੈਚੁਰਿਟੀ ਉਹਦੀ ਕੋਈ ਨੌ ਲੱਖ ਰੁਪਈਆ ਬਣ ਜਾਂਦੀ ਹੈ। ਉਹ ਆਪਣਾ ਜਿਹੜਾ ਫੈਮਿਲੀ ਦੇ ਨਾਲ ਜਾਂ ਫਰੈਂਡ ਦੇ ਨਾਲ ਇੱਕ ਆਪਣਾ ਟਾਰਗੇਟ ਵੀ ਵਰਲਡ ਕੱਪ ਦੇਖਣ ਜਾਣਾ ਹੈ, ਚਾਹੇ ਉਹ ਆਸਟ੍ਰੇਲੀਆ 'ਚ ਹੋ ਜਾਏ ਤੇ ਚਾਹੇ ਉਹ ਕਿਸੇ ਹੋਰ ਕੰਟਰੀ ਤੋਂ ਵਿੱਚ ਹੋ ਜਾਏ, ਉਹਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਬਾਕੀ ਉਹ ਰੂਟੀਨ ਦੇ ਵਿੱਚ ਆਪਣਾ ਕੰਮ ਕਰਦਾ ਰਹਿੰਦਾ ਔਰ ਪੰਦਰਾਂ ਹਜ਼ਾਰ ਰੁਪਏ ਬੜੀ ਛੋਟੀ ਜਿਹੀ ਰਕਮ ਹੈਗੀ ਹੈ, ਉਹਨੂੰ ਪਤਾ ਵੀ ਨਹੀਂ ਲੱਗਦਾ। ਇਹ ਇੱਕ ਛੋਟਾ ਗੋਲ ਹੈਗਾ ਔਰ ਸ਼ਾਰਟ ਟਰਮ ਗੋਲ ਹੈਗਾ।
ਬ੍ਰਿਜ ਜੀ, ਮੈਂ ਨਾ ਤੁਹਾਨੂੰ ਇੱਕ ਰੀਅਲ ਲਾਈਫ ਚੀਜ਼ ਪੁੱਛਣਾ ਚਾਹੁੰਦਾ। ਅੱਜ ਕਿਸੇ ਦਾ ਬੱਚਾ ਪੰਜ ਸਾਲਾਂ ਦਾ ਹੈ, ਸਮਝੋ ਅਠਾਰਾਂ ਤੇ ਉਹ ਗ੍ਰੈਜੂਏਸ਼ਨ ਕਰਨਾ, ਜਿਹਨੂੰ ਤੇਰਾਂ ਸਾਲ ਹੈ, ਸਤਾਰਾਂ ਸਾਲ ਦੇ ਟਾਈਮ ਫਰੇਮ, ਯਾਨੀ ਕਿ ਜਦੋਂ ਬਾਈ ਸਾਲ ਤੇ ਬੱਚਾ ਹੋ ਜਾਏਗਾ, ਉਹਨੇ ਆਪਣੀ ਪੋਸਟ ਗ੍ਰੈਜੂਏਸ਼ਨ ਕਰਨੀ ਹੈ ਤੇ ਅਠਾਈ ਸਾਲ ਦੇ, ਯਾਨੀ ਕਿ ਤੇਈ ਸਾਲ ਅੱਜ ਤੋਂ ਲੈ ਕੇ ਮੈਰਿਜ ਕਰਨੀ ਹੈ। ਇਹਦੇ ਤੇ ਤੁਹਾਡੇ ਕੋਲ ਮੈਥਸ ਕੈਲਕੂਲੇਸ਼ਨ ਹੈਗਾ ਤੇ ਮੈਂ ਤੁਹਾਡੇ ਤੋਂ ਇੱਕ ਇੰਟਰਸਟਿੰਗ ਸਵਾਲ ਪੁੱਛਣਾ ਚਾਹੁੰਦਾ ਕਿ ਜੇ ਅੱਜ ਖਰਚਾ ਗ੍ਰੈਜੂਏਸ਼ਨ ਦਾ ਦਸ ਲੱਖ ਹੈ, ਤੇ ਪਹਿਲਾਂ ਤਾਂ ਇਹ ਦੱਸੋ, ਅੱਜ ਤੋਂ ਤੇਰਾਂ ਸਾਲ ਬਾਅਦ ਅੱਠ ਪਰਸੈਂਟ ਦੀ ਇਨਫਲੇਸ਼ਨ 'ਚ ਕਿੰਨਾ ਬਣ ਜਾਏਗਾ?
ਇਹ ਨੀਅਰ ਅਬਾਊਟ ਚੰਦੋਕ ਸਾਹਿਬ ਕੋਈ ਸਤਾਈ ਕੁ ਲੱਖ ਰੁਪਇਆ ਬਣ ਜਾਏਗਾ।
ਤੇ ਸਰ, ਕੋਈ ਅਸੀਂ SIP ਤੋਂ ਕੋਈ ਤੋੜ ਹੈਗਾ ਇਹਦਾ?
ਹਾਂਜੀ, ਇਹਦਾ ਤੋੜ ਹੈਗਾ ਜੀ। ਦੇਖੋ ਜੀ ਚੰਦੋਕ ਸਾਹਿਬ, ਇਹ ਜਦੋਂ ਦੀ ਵੀ ਦੁਨੀਆ ਬਣੀ ਹੈ, ਸਾਰੀ ਦੁਨੀਆ ਦਾ ਇੱਕ ਦਸਤੂਰ ਰਿਹਾ, ਜਿਹਦੇ ਵਿੱਚੋਂ ਕੋਈ ਹਿੰਦੁਸਤਾਨੀਆਂ ਦਾ ਇੱਕ ਦਸਤੂਰ ਅਲੱਗ ਹੈ ਕਿ ਜਦੋਂ ਕਿਸੇ ਦੀ ਸ਼ਾਦੀ ਹੋ ਜਾਂਦੀ ਹੈ, ਉਹ ਸ਼ਾਦੀ ਤੋਂ ਬਾਅਦ ਆਪਣਾ ਨਹੀਂ ਸੋਚਦਾ, ਹਮੇਸ਼ਾ ਹੀ ਆਪਣੇ ਆਉਣ ਵਾਲੇ ਬੱਚੇ ਦੇ ਬਾਰੇ ਸੋਚਣ ਲੱਗ ਪੈਂਦਾ ਕਿ ਅਸੀਂ ਉਹਨੂੰ ਵੱਡੇ ਹੋ ਗਏ ਇੱਕ ਅੱਛਾ ਬਿਜ਼ਨਸਮੈਨ ਜਾਂ ਕੋਈ ਅੱਛਾ ਉਹਦੀ ਪੜ੍ਹਾਈ ਕਰਨੀ ਹੈ, ਉਹਨੂੰ ਕੋਈ ਅੱਛੀ ਪੋਸਟ 'ਤੇ ਕਰਨਾ, ਅਤੇ ਉਹ ਉਹਦੇ ਫਿਕਰ ਵਿੱਚ ਜ਼ਿਆਦਾ ਜੀਂਦਾ, ਆਪਣੇ ਫਿਕਰ ਵਿੱਚ ਘੱਟ ਜੀਂਦਾ।
ਜੀ ਜੀ ਜੀ
ਅਤੇ ਉਹ ਅੱਜ ਤੋਂ ਹੀ ਨਾ ਉਹ ਸੋਚਦਾ ਕਿ ਇਹਦੀ ਅਸੀਂ ਕਿੱਦਾਂ ਪੜ੍ਹਾਈ ਕਰੀਏ। ਉਹਦੇ ਲਈ ਕੀ ਹੈ ਕਿ ਇੱਕ ਮਿਊਚੁਅਲ ਫੰਡ ਐਸਾ ਪਲੇਟਫਾਰਮ ਹੈਗਾ ਕਿ ਜਿਹੜਾ ਸਭ ਨੂੰ ਆਸਾਨ ਤਰੀਕੇ ਨਾਲ ਉਹ ਜੋ ਸੋਚਦਾ ਉਹਦੀ ਸੋਚ ਨੂੰ ਪੂਰਾ ਕਰਨ ਦੀ ਉਮੀਦ ਰੱਖਦਾ ਹੈਗਾ। ਜਿੱਦਾਂ ਕਿ ਅਸੀਂ ਬੈਂਕਾਂ ਵਿੱਚ ਪੈਸੇ ਜਮ੍ਹਾਂ ਕਰਾਉਂਦੇ ਹਾਂ, ਉੱਥੇ ਟੈਕਸਾਂ ਦੀ ਬੜੀ ਪ੍ਰੋਬਲਮ ਹੈ। ਮਿਊਚੁਅਲ ਫੰਡ ਇੱਕ ਐਸੀ ਸਕੀਮ ਹੈਗੀ ਹੈ ਕਿ ਜਿਹਦੇ ਵਿੱਚ ਤੁਸੀਂ ਥੋੜ੍ਹੇ ਥੋੜ੍ਹੇ ਪੈਸੇ ਅਗਰ ਜਗ੍ਹਾ ਜਮ੍ਹਾਂ ਕਰਾਉਂਦੇ ਹੋ ਤਾਂ ਉਹ ਕਾਫੀ ਰ ਵੱਡੀ ਰਕਮ ਬਣ ਜਾਂਦੀ ਹੈ, ਅਤੇ ਜਿਹਦੇ ਵਿੱਚ ਉਹਨੂੰ ਟੈਕਸ ਦਾ ਝੰਜਟ ਵੀ ਬਹੁਤ ਘੱਟ ਹੁੰਦਾ, ਕਿਉਂਕਿ ਮਿਊਚੁਅਲ ਫੰਡ 'ਚ ਜਿੰਨੀ ਦੇਰ ਤੱਕ ਤੁਸੀਂ ਪੈਸਾ ਕੋਈ ਨਹੀਂ ਵਿਡਰਾ ਕਰਦੇ, ਤੁਹਾਨੂੰ ਕੋਈ ਟੈਕਸ ਨਹੀਂ ਪੇ ਕਰਨਾ ਹੁੰਦਾ। ਅਤੇ ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਇੱਕ ਬੱਚੇ ਦੀ ਸੇਵ ਉਹ ਪੜ੍ਹਾਈ ਵਾਸਤੇ ਉਹਨੂੰ ਜਿਹੜੇ ਪੈਸੇ ਆ ਕਿ ਅਸੀਂ ਸਮਝਦੇ ਆ ਕਿ ਅਗਰ ਅੱਠ ਪਰਸੈਂਟ ਇਨਫਲੇਸ਼ਨ ਹੋ ਜਾਏ, ਮਿਊਚੁਅਲ ਫੰਡ ਵਿੱਚ ਪਿਛਲੇ ਵੀਹ ਪੱਚੀ ਸਾਲਾਂ ਤੋਂ ਮਿਨੀਮਮ ਬਾਰਾਂ ਕੁ ਪਰਸੈਂਟ ਸੀ ਏ ਜੀ ਆਰ ਰਿਟਰਨ ਆ ਜਾਂਦੀ ਹੈ, ਕੁਝ ਸਕੀਮਾਂ 'ਚ ਵੱਧ ਵੀ ਜਾਂਦੀ ਹੈ, ਅਸੀਂ ਘੱਟ ਲਾਉਂਦੇ ਹਾਂ।
ਜੀ।
ਤੇ ਜੇ ਉਹ ਸਿੰਪਲ ਪਚੱਤਰ ਕੁ ਸੌ ਰੁਪਈਆ ਮਹੀਨੇ ਦੀ ਸੇਵਿੰਗ ਕਰੇ ਤੇ ਉਦੋਂ ਤੇਰਾਂ ਸਾਲ ਪੈਸੇ ਦੇ ਦੇ ਦੇਵੇਗਾ ਤੇ ਉਹ ਨੀਅਰ ਅਬਾਊਟ ਸਤਾਈ ਲੱਖ ਰੁਪਈਆ ਬਣ ਜਾਂਦਾ ਜਦੋਂ ਉਹਦੀ ਏਜ ਗ੍ਰੈਜੂਏਸ਼ਨ ਕੰਪਲੀਟ ਹੋਏਗੀ। ਫਿਰ ਜਦੋਂ ਉਹਨੇ ਪੋਸਟ ਗ੍ਰੈਜੂਏਸ਼ਨ ਕਰਨੀ ਹੈ, ਉਹਦੇ ਲਈ ਉਹਨੂੰ ਹੋਰ ਵੀ ਥੋੜ੍ਹੇ ਘੱਟ ਪੈਸੇ ਦੇਵੇ ਤੇ ਉਹ ਛੇ ਕੁ ਹਜ਼ਾਰ ਰੁਪਏ ਨਾਲ ਉਹਦਾ ਉਹ ਗੋਲ ਅਚੀਵ ਹੋ ਜਾਂਦਾ। ਫਿਰ ਸਾਰਿਆਂ ਨੂੰ ਵੱਡੀ ਚਿੰਤਾ ਜਿਹੜੀ ਹੁੰਦੀ ਹੈ ਮਾਂ-ਬਾਪ ਨੂੰ, ਲੜਕੀ ਦੀ ਸ਼ਾਦੀ ਦੀ ਹੁੰਦੀ ਹੈ। ਉਹਦੀ ਸ਼ਾਦੀ ਜਦੋਂ ਹੋਣੀ ਹੈ ਤਾਂ ਉਹਦੇ ਲਈ ਉਹ ਸਿੰਪਲ ਗਿਆਰਾਂ ਕੁ ਹਜ਼ਾਰ ਰੁਪਏ ਦੀ SIP ਕਰ ਲਵੇ ਤੇ ਉਹਨੂੰ ਅਪਰੋਕਸੀਮੇਟਲੀ ਬਾਰਾਂ ਪਰਸੈਂਟ ਸੀ ਏ ਜੀ ਆਰ ਦੇ ਨਾਲ ਡੇਢ ਕੁ ਕਰੋੜ ਰੁਪਇਆ ਉਹਨੂੰ ਉੱਥੋਂ ਮਿਲ ਜਾਂਦਾ, ਕਿ ਜਿਹਦੇ ਨਾਲ ਉਹਦੇ ਮਾਂ-ਬਾਪ ਦਾ ਨਾ ਜਿਹੜਾ ਉਹਦਾ ਪੜ੍ਹਾਈ ਤੋਂ ਲੈ ਕੇ ਤੇ ਉਹਦੀ ਮੈਰਿਜ ਤੱਕ ਦਾ ਜਿਹੜਾ ਸੁਪਨਾ ਨਾ ਉਹ ਪੂਰਾ ਹੋ ਜਾਂਦਾ।
ਮੈਂ ਇਹਦੇ ਵਿੱਚ ਮਾਰਵਾ ਸਾਹਿਬ ਦੀ ਗੱਲ ਤੇ ਇੱਕ ਚੀਜ਼ ਐਡ ਕਰ ਦੇਵਾਂ ਕਿ ਅਸੀਂ ਇਹ ਐਗਜ਼ਾਮਪਲ ਲੈ ਰਹੇ ਕਿ ਪੰਜ ਸਾਲ ਦਾ ਬੱਚਾ ਹੈ, ਅਠਾਈ ਸਾਲ ਤੇ ਵਿਆਹ ਹੋਣਾ ਹੈ ਔਰ ਅਸੀਂ ਅੱਜ ਦਾ ਖਰਚਾ ਪੱਚੀ ਲੱਖ ਦਿੱਤਾ ਹੈ। ਇਹ ਸਾਡੇ ਆਡੀਅੰਸ ਨੂੰ ਜਾਣਨਾ ਜ਼ਰੂਰੀ ਕਿ ਅੱਠ ਪਰਸੈਂਟ ਦੀ ਇਨਫਲੇਸ਼ਨ 'ਚ ਤੇਈ ਸਾਲਾਂ 'ਚ ਇਹ ਡੇਢ ਕਰੋੜ ਹੋ ਜਾਂਦਾ ਹੈ, ਜਿਹਦਾ ਕਿ ਨੁਸਖਾ ਸਰ ਨੇ ਦੱਸਿਆ ਕਿ ਸਾਢੇ ਗਿਆਰਾਂ ਹਜ਼ਾਰ ਦੀ SIP ਜਿਹੜੀ ਬਾਰਾਂ ਪਰਸੈਂਟ ਤੇ ਆਂਦੀ ਹੈ, ਅਸੀਂ ਗੋਲ ਕਰ ਸਕਦੇ ਹਾਂ। ਬਹੁਤ ਵਧੀਆ ਬ੍ਰਿਜ ਜੀ, ਤੁਸੀਂ ਇਸ ਨੂੰ ਚਾਨਣਾ ਕੀਤਾ। ਮੈਂ ਜੁਗਲ ਜੀ ਤੁਹਾਡੀ ਤਰਫ ਦੁਬਾਰਾ ਰੁਖ ਕਰਦਾ।
ਜੀ।
ਇਨਸਾਨ ਜਦ ਜੌਬ ਸ਼ੁਰੂ ਕਰਦਾ ਹੈ ਨਾ ਜੀ, ਉਹਦੀ ਉਮਰ ਤੇਈ, ਚੌਵੀ, ਪੱਚੀ, ਛੱਬੀ ਸਾਲਾਂ ਦੀ ਹੁੰਦੀ ਹੈ।
ਜੀ।
ਪੈਂਤੀ ਸਾਲ ਉਹ ਪੱਚੀ ਸਾਲ ਤੋਂ ਲੈ ਕੇ ਪੈਸਾ ਜੋੜਦਾ ਰਹਿੰਦਾ ਹੈ। ਫਿਰ ਉਹ ਸੱਠ ਸਾਲ ਤੋਂ ਅੱਸੀ, ਪਚਾਸੀ ਜਾਂ ਨੱਬੇ ਸਾਲ, ਤੀਹ ਸਾਲ ਜੀਂਦਾ ਹੈ।
ਜੀ।
ਕੋਈ ਮੈਕੈਨਿਜ਼ਮ ਹੈਗਾ ਜਿਹੜਾ ਗੋਲ ਬੇਸ ਸਾਨੂੰ ਇਹ ਅਚੀਵ ਕਰਾ ਸਕਦਾ ਹੈ?
ਬਿਲਕੁਲ ਹੈਗਾ ਜੀ। ਅਸੀਂ ਇਹਨੂੰ ਪੈਨਸ਼ਨ ਵੀ ਕਹਿ ਲਾਂਗੇ। ਆਫਟਰ ਰਿਟਾਇਰਮੈਂਟ ਆਪਣੀਆਂ ਜਿਹੜੀਆਂ ਹਾਊਸ ਕੀਪਿੰਗਸ ਹੈਗੀਆਂ, ਉਹਨਾਂ ਨੂੰ ਫੁੱਲਫਿਲ ਕਰਨ ਵਾਸਤੇ ਅਸੀਂ ਅੱਜ ਪੈਸੇ ਜੋੜਾਂਗੇ, ਜੋ ਅਸੀਂ ਆਪਣਾ ਟਾਰਗੇਟ ਰੱਖਿਆ ਔਰ ਉਹਦੇ ਮੁਤਾਬਕ ਅਗਰ ਅਸੀਂ ਡਿਸਿਪਲਨ 'ਚ ਰਵਾਂਗੇ ਤੇ ਫਿਰ ਸਾਨੂੰ ਜੀਵਨ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ ਬਈ ਅਗਰ ਅਸੀਂ ਪੱਚੀ ਹਜ਼ਾਰ ਰੁਪਏ ਦੀ ਸੇਵਿੰਗ ਸ਼ੁਰੂ ਕਰ ਦਈਏ, ਕਿਉਂਕਿ ਤੁਹਾਨੂੰ ਪਤਾ ਹੈ ਕਿ ਗੌਰਮੈਂਟ ਮਹਿਕਮੇ 'ਚ ਤਾਂ ਪੈਨਸ਼ਨ ਮਿਲ ਜਾਂਦੀ ਹੈ, ਲੇਕਿਨ ਪ੍ਰਾਈਵੇਟ ਅਦਾਰੇ ਦੇ ਵਿੱਚ ਪੈਨਸ਼ਨ ਨਹੀਂ ਮਿਲਦੀ। ਜੋ ਅਸੀਂ ਸੇਵਿੰਗ ਕਰਾਂਗੇ, ਉਹਦੇ ਵਿੱਚੋਂ ਹੀ ਅਸੀਂ ਵਿਡਰਾਲ ਲਵਾਂਗੇ ਤੇ ਉਹ ਸਾਡੀ ਪੈਨਸ਼ਨ ਹੈ। ਪੱਚੀ ਹਜ਼ਾਰ ਰੁਪਈਆ ਹਰ ਮਹੀਨੇ ਜਮ੍ਹਾਂ ਕਰਨ ਤੇ ਤਕਰੀਬਨ ਤਕਰੀਬਨ ਅਸੀਂ ਪਝੱਤਰ ਲੱਖ ਰੁਪਈਏ ਦੀ ਸੇਵਿੰਗ ਕਰ ਲੈਂਦੇ ਹਾਂ, ਜੋੜ ਲੈਂਦੇ ਹਾਂ।
ਉਹਦੇ ਉੱਤੇ ਅਗਰ ਅਸੀਂ ਬਾਰਾਂ ਪਰਸੈਂਟ ਦਾ ਰਿਟਰਨ ਲੈ ਲਈਏ, ਜਦਕਿ ਜ਼ਿਆਦਾ ਵੀ ਆਇਆ ਪਰ ਅਸੀਂ ਮਿਨੀਮਮ ਸਾਈਡ ਤੇ ਹੀ ਲਵਾਂਗੇ, ਤਾਂ ਉਹ ਤਕਰੀਬਨ ਚਾਰ ਕਰੋੜ ਚੁਹੱਤਰ ਲੱਖ ਰੁਪਈਆ ਸਾਡੀ ਅਮਾਉਂਟ ਬਣ ਜਾਂਦੀ ਹੈ।
ਜੀ।
ਫਿਰ ਇੱਕ ਪੀਰੀਅਡ ਆ ਜਾਂਦਾ ਹੈਗਾ ਵੀ ਹੁਣ ਅਸੀਂ ਰਿਟਾਇਰ ਹੋ ਗਏ ਹਾਂ, ਹੁਣ ਅਸੀਂ ਇੰਜੋਏ ਕਰਨਾ ਔਰ ਆਪਣੀ ਅਸੀਂ ਉਹਨੂੰ ਫਾਈਨੈਂਸ਼ੀਅਲ ਫਰੀਡਮ, ਅਸੀਂ ਅਮਰੀਕਾ 'ਚ ਰਹੀਏ, ਅਸੀਂ ਇੰਡੀਆ 'ਚ ਰਹੀਏ, ਅਸੀਂ ਆਸਟ੍ਰੇਲੀਆ 'ਚ ਰਹੀਏ, ਪਾਰਟੀਕੂਲਰ ਇੱਕ ਡੇਟ ਫਿਕਸ ਹੋ ਜਾਂਦੀ ਹੈ, ਉਸ ਤਰੀਕ ਨੂੰ ਆਟੋਮੈਟਿਕਲੀ ਸਾਡੇ ਅਕਾਊਂਟ ਦੇ ਵਿੱਚ ਪੈਸੇ ਆ ਜਾਂਦੇ ਨੇ। ਉਹ ਜੇ ਅਸੀਂ ਛੇ ਪਰਸੈਂਟ ਦੀ ਵਿਡਰਾਅਲ ਲੈ ਲਈਏ ਤੇ ਤਕਰੀਬਨ ਦੋ ਲੱਖ ਸੈਂਤੀ ਹਜ਼ਾਰ ਰੁਪਈਆ ਮਹੀਨਾ ਹਰ ਮਹੀਨੇ ਸਾਡੇ ਆਟੋਮੈਟਿਕਲੀ ਅਕਾਊਂਟ 'ਚ ਆ ਜਾਣਗੇ, ਜਿਨ੍ਹਾਂ ਨਾਲ ਸਾਡੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ ਉਹ ਪੂਰੀਆਂ ਹੋ ਜਾਣਗੀਆਂ ਔਰ ਅਸੀਂ ਹੈਪੀਲੀ ਆਪਣਾ ਜੀਵਨ ਬਤੀਤ ਕਰ ਸਕਦੇ ਹਾਂ।
ਜੀ, ਇਨਫੈਕਟ ਅਸੀਂ ਤਾਂ ਇਹ ਅਜ਼ੰਪਸ਼ਨ ਲੈ ਰਹੇ ਹਾਂ ਕਿ ਬੰਦਾ ਪੱਚੀ ਹਜ਼ਾਰ ਹੀ ਜੋੜਦਾ ਰਹੇਗਾ, ਆਮ ਸ਼ੋਰ ਦੀ ਇਨਕਮ ਵਧੇਗੀ ਤਾਂ ਥੋੜਾ ਜਿਹਾ ਉਸ ਇਨਕਮ ਨੂੰ ਵੀ INVEST ਵੱਧ ਕਰੇਗਾ। ਔਰ ਇਹਦੇ 'ਚ ਹੀ ਜੁਗਲ ਜੀ, ਮੈਂ ਇਹ ਵੀ ਕਹਿ ਦਿੰਦਾ ਕਿ ਜੇ ਉਹਦਾ ਖਰਚਾ ਪਹਿਲੇ ਸਾਲ 'ਚ ਸੌ ਰੁਪਏ ਤਾਂ ਅਗਲੇ ਸਾਲ ਇੱਕ ਸੌ ਛੇ ਹੋਏਗਾ। ਇਹ ਜਿਹੜੀ ਵੱਧ investment ਕਰ ਰਿਹਾ, ਉਹ ਉਹਨੂੰ ਇਨਫਲੇਸ਼ਨ ਐਡਜਸਟ ਕਰਕੇ ਵੀ ਲੰਬਾ ਚਲਾਏਗੀ। ਬਹੁਤ ਵਧੀਆ ਜੁਗਲ ਜੀ, ਤੁਸੀਂ ਆਨਸਰ ਦਿੱਤਾ। ਬ੍ਰਿਜ ਜੀ, ਅਸੀਂ ਗੋਲ ਤਾਂ ਅੱਜ ਦੇ ਹਿਸਾਬ ਨਾਲ ਸੈੱਟ ਕਰਦੇ ਹਾਂ, ਅੱਜ ਦੀ ਵੈਲਿਊ ਨਾਲ, ਲੇਕਿਨ ਇਨਫਲੇਸ਼ਨ ਇੱਕ ਬਹੁਤ ਵੱਡਾ ਫੈਕਟਰ ਹੈ ਜਿਹੜਾ ਸਾਡੇ ਪੈਸੇ ਨੂੰ ਖਾ ਜਾਂਦਾ ਹੈ ਔਰ ਜਿੰਨਾ ਲੰਬਾ ਗੋਲ ਹੋਏਗਾ, ਉਨਾ ਜ਼ਿਆਦਾ ਇੰਪੈਕਟ ਆਏਗਾ। ਥੋੜਾ ਇਹਦੇ ਉੱਤੇ ਸਾਨੂੰ ਕਲੈਰੀਫਿਕੇਸ਼ਨ ਦਿਓ।
ਚੰਦੋਕ ਸਾਹਿਬ, ਇਸ ਤਰ੍ਹਾਂ ਕਿ ਦੇਖੋ, ਜੋ ਇੰਡੀਅਨ ਮੈਂਟੈਲਿਟੀ ਹੈ ਉਹਨਾਂ ਦੀ ਇਹੋ ਹੀ ਹੁੰਦਾ ਹੈ ਕਿ ਉਹ ਹਮੇਸ਼ਾ ਥੋੜ੍ਹਾ ਤੰਗ ਰਹਿ ਲੈਂਦੇ ਆ, ਪਰ ਆਪਣਾ ਪੈਸਾ ਜ਼ਿਆਦਾ ਖਰਚ ਨਹੀਂ ਕਰਦੇ। ਉਸ ਪੈਸਾ ਨਾ ਖਰਚ ਕਰਨ ਉਹਨਾਂ ਨੂੰ ਹੁੰਦਾ ਹੈ ਕਿ ਕੱਲ੍ਹ ਨੂੰ ਮੈਨੂੰ ਕੋਈ ਦੁੱਖ ਤਕਲੀਫ ਆਉਂਦੀ, ਮੇਰੇ ਕੋਲ ਕੁਛ ਪੈਸੇ ਹੋਣੇ ਚਾਹੀਦੇ। ਉਹਦੇ ਵਿੱਚ ਕੀ ਹੈ ਕਿ ਉਹ ਆਪਣਾ ਪੈਸਾ ਵੀ ਬਚਾਈ ਰੱਖਣਾ ਚਾਹੁੰਦਾ ਹੈ ਅਤੇ ਉਹਨੂੰ ਹੁੰਦਾ ਕਿ ਮੈਨੂੰ ਕੁਛ ਇਨਕਮ ਵੀ ਹੋ ਜੇ। ਉਹਦੇ ਲਈ ਕੀ ਹੈ ਕਿ ਅਗਰ ਸਪੋਜ਼ ਅਸੀਂ ਇੱਕ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਕੋਈ ਆਦਮੀ ਰਿਟਾਇਰਮੈਂਟ ਤੋਂ ਉਹਨੂੰ ਪੰਜਾਹ ਲੱਖ ਰੁਪਈਆ ਮਿਲਦਾ, ਅਸੀਂ ਉਹਨੂੰ ਸਭ ਨਾਲੋਂ ਜ਼ਿਆਦਾ ਬੈਸਟ ਐਡਵਾਈਸ ਦਿੰਦੇ ਹਾਂ ਕਿ ਤੀਹ ਲੱਖ ਰੁਪਇਆ ਤੇ ਤੁਸੀਂ ਇੱਕ ਗੌਰਮੈਂਟ ਆਫ ਇੰਡੀਆ the scheme ਉੱਥੇ ਪੈਸੇ ਜਮ੍ਹਾਂ ਕਰਾ ਦਿਓ, ਤੁਹਾਨੂੰ ਉੱਥੋਂ ਅੱਠ ਪੁਆਇੰਟ ਦੋ ਜ਼ੀਰੋ ਵਿਆਜ ਮਿਲਦਾ ਰਹੇਗਾ। ਦੂਸਰਾ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਵੀਹ ਕੁ ਲੱਖ ਰੁਪਇਆ ਤੁਸੀਂ ਐਸਾ ਹੀ ਇੱਕ ਮਿਊਚੁਅਲ ਫੰਡ ਦੀ ਸਕੀਮ ਹੈ, ਉੱਥੇ ਜਮ੍ਹਾਂ ਕਰਾ ਦਿਓ, ਜਿੱਥੋਂ ਤੁਹਾਨੂੰ ਜਿਹੜੀ ਹੈ ਬੈਂਕ ਦੀ ਐਫ ਡੀ ਆਰ ਤੋਂ ਜ਼ਿਆਦਾ ਰਿਟਰਨ ਆ ਜਾਂਦੀ ਹੈ। ਪਿੱਛੇ ਵੀ ਆ ਰਹੀ ਹੈ ਤਾਂ ਅੱਗੋਂ ਵੀ ਹੋਪ ਹੈ, ਕਿਉਂਕਿ ਸਾਡੇ ਕੰਟਰੀ ਦੇ ਵਿੱਚ ਛੇ ਪਰਸੈਂਟ ਇਨਫਲੇਸ਼ਨ ਹੈ, ਛੇ ਸਾਢੇ ਛੇ ਪਰਸੈਂਟ ਉਹਦੀ ਜੀ ਡੀ ਪੀ ਹੈ, ਕਿ ਬਾਰਾਂ ਕੁ ਪਰਸੈਂਟ ਸੀ ਏ ਜੀ ਆਰ ਸਾਨੂੰ ਰਿਟਰਨ ਆਉਣ ਦੀ ਸੰਭਾਵਨਾ ਹੁੰਦੀ ਹੈ। ਅਗਰ ਅਸੀਂ ਹਰ ਮਹੀਨੇ ਉੱਥੋਂ ਦਸ ਹਜ਼ਾਰ ਰੁਪਈਆ ਵਿਡਰਾ ਵੀ ਕਰੀ ਜਾਈਏ ਅਤੇ ਸਾਲ ਦਾ ਅਸੀਂ ਇੱਕ ਲੱਖ ਵੀਹ ਹਜ਼ਾਰ ਰੁਪਇਆ ਉੱਥੋਂ ਲੈ ਲੈਂਦੇ ਹਾਂ, ਅਤੇ ਤੀਹ ਸਾਲ ਦੇ ਬਾਅਦ ਅਗਰ ਕੋਈ ਆਦਮੀ ਉੱਥੋਂ ਪੈਸੇ ਅਗਰ ਦੁਬਾਰਾ ਆਪਣਾ ਪੂਰਾ ਪ੍ਰਿੰਸੀਪਲ ਵਿਡਰਾ ਕਰਦਾ ਅਤੇ ਉਹਨੂੰ ਹਰ ਸਾਲ ਇੱਕ ਲੱਖ ਵੀਹ ਹਜ਼ਾਰ ਰੁਪਇਆ ਲੈਣ ਦੇ ਬਾਅਦ ਉਹ ਛੱਤੀ ਲੱਖ ਰੁਪਇਆ ਉੱਥੋਂ ਵਿਡਰਾ ਵੀ ਕਰ ਲੈਂਦਾ ਤੇ ਉਹਨੂੰ ਤੀਹ ਸਾਲ ਬਾਅਦ ਨੀਅਰ ਅਬਾਊਟ ਦੋ ਕਰੋੜ ਬਾਨਵੇਂ ਤਰਿਆਨਵੇਂ ਲੱਖ ਰੁਪਈਆ ਉਹਨੂੰ ਵਾਪਸ ਮਿਲ ਜਾਏਗਾ, ਜਿਹਦੇ ਨਾਲ ਇਹ ਹੈ ਕਿ ਉਹਨੂੰ ਰੈਗੂਲਰ ਇਨਕਮ ਵੀ ਆਉਂਦੀ ਰਹੀ ਤੇ ਉਹਦਾ ਰੁਪਈਆ ਵੀ ਗਰੋ ਹੁੰਦਾ ਰਿਹਾ।
ਜੀ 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 ਇਨਫੈਕਟ ਇਸੀ ਐਗਜ਼ਾਮਪਲ ਨੂੰ ਤੁਸੀਂ ਆਪਣੇ ਰਿਟਾਇਰਮੈਂਟ ਨਾਲ ਵੀ ਜੋੜ ਸਕਦੇ ਹੋ ਕਿ ਸੱਠ ਸਾਲ ਤੇ ਜੇ ਕੋਈ ਬੰਦਾ ਰਿਟਾਇਰ ਹੁੰਦਾ ਹੈ, ਉਹਨੂੰ ਪੰਜਾਹ ਲੱਖ ਮਿਲਦੇ, ਮੈਂ ਮੰਨਦਾ ਕਿ ਉਹ post office, F D, bonds ਰੱਖਦਾ ਤੇ ਵੀਹ ਲੱਖ ਰੁਪਏ ਉਹ ਇਹਦੇ 'ਚ ਪਾਉਂਦਾ ਹੈ। ਤੇ ਜਿਵੇਂ ਬ੍ਰਿਜ ਜੀ ਨੇ ਬੜਾ ਅੱਛਾ ਇੱਕ ਉਦਾਹਰਣ ਦਿੱਤਾ ਕਿ ਬੰਦੇ ਦੀ ਏਜ ਪਚਾਸੀ ਨੱਬੇ ਸਾਲ ਤੱਕ ਹੈ ਤਾਂ ਉਹਨਾਂ ਨੇ ਹਰ ਸਾਲ ਇੱਕ ਲੱਖ ਵੀਹ, ਯਾਨੀ ਕਿ ਦਸ ਹਜ਼ਾਰ ਪਰ ਮੰਥ ਕਢਾਇਆ ਔਰ ਉਹਦੇ ਬਾਅਦ ਵੀ ਆਪਣੇ ਫੈਮਿਲੀ ਮੈਂਬਰ ਨੂੰ ਦੋ ਕਰੋੜ ਨੱਬੇ ਲੱਖ ਤੋਂ ਵੱਧ ਦੇ ਕੇ ਜਾਏਗਾ। ਬਹੁਤ ਵਧੀਆ। ਪਰ ਜੁਗਲ ਜੀ, ਇਹ ਸਾਰੀਆਂ ਚੀਜ਼ਾਂ ਥਿਊਰੀ 'ਚ ਤਾਂ ਵਧੀਆ ਲੱਗਦੀਆਂ, ਪਰ ਪ੍ਰੈਕਟਿਸ 'ਚ ਬੜੀ ਪ੍ਰੋਬਲਮ ਹੈ, ਕਿਉਂਕਿ ਕਿਸੇ ਨਾ ਕਿਸੇ ਦੇ ਜ਼ਿੰਦਗੀ ਦੇ ਵਿੱਚ ਕੋਈ ਐਮਰਜੈਂਸੀ ਆ ਜਾਂਦੀ ਹੈ, ਪੈਸੇ ਦੀ ਨੀਡ ਆ ਜਾਂਦੀ, ਫਿਰ ਇਹ ਗੋਲ ਸਾਰੇ ਹਿਲ ਜਾਂਦੇ ਨੇ।
ਜੀ।
ਜੇ ਉਹ ਗੋਲ ਹਿਲ ਜਾਂਦੇ ਤਾਂ ਉਹਦੀ investment ਵੀ ਹਿਲ ਜਾਂਦੀ ਹੈ। ਤੇ ਸਾਨੂੰ ਕੋਈ ਐਮਰਜੈਂਸੀ ਕਾਰਪਸ ਜਾਂ ਐਦਾਂ ਦੀ ਵੀ ਬਣਾਉਣ ਦੀ ਲੋੜ ਹੈ?
ਬਿਲਕੁਲ ਸਰ, ਮਿਊਚੁਅਲ ਫੰਡ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਸਕੀਮਸ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਬਈ ਕੋਈ ਲੌਕ ਇਨ ਨਹੀਂ ਹੈ। ਪਹਿਲੀ ਗੱਲ ਤਾਂ ਇਹਨਾਂ ਦੇ ਵਿੱਚ ਅਗਰ ਅਸੀਂ ਲੌਂਗ ਟਰਮ ਵਾਸਤੇ ਕੋਈ investment ਕਰ ਰਹੇ ਹਾਂ ਔਰ ਸਾਨੂੰ ਕੋਈ ਮੈਡੀਕਲੀ ਕੋਈ ਐਮਰਜੈਂਸੀ ਆ ਗਈ ਹੈ, ਤਾਂ ਉਹ ਮਿਊਚੁਅਲ ਫੰਡ ਦੇ ਸਕੀਮ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਜਿੰਨੀ ਵੀ ਰਕਮ ਸਾਨੂੰ ਚਾਹੀਦੀ ਹੈ ਉਹ ਅਸੀਂ ਕਢਾ ਸਕਦੇ ਹਾਂ। ਲੇਕਿਨ ਉਹ ਸਾਡਾ goal term long term goal ਹੈ। ਮੈਂ ਚਾਹਾਂਗਾ ਕਿ ਉਹਦੇ ਨਾਲ ਨਾਲ ਜਿਹੜੀ ਛੋਟੀ ਛੋਟੀ ਰਕਮ ਹੈਗੀ ਹੈ, ਜਿਸ ਤਰ੍ਹਾਂ ਕਿ ਛੇ ਮਹੀਨੇ ਵਾਸਤੇ, ਇੱਕ ਸਾਲ ਵਾਸਤੇ, ਦੋ ਸਾਲ ਵਾਸਤੇ, ਬਹੁਤ ਸਾਰੀਆਂ ਸਕੀਮਸ ਹੈ ਜਿਨ੍ਹਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਔਰ ਲਿਕੁਇਡਿਟੀ ਪੂਰੀ ਪੂਰੀ ਹੈ। ਅਸੀਂ ਪਾਰਟ ਪੇਮੈਂਟ ਵੀ ਕਢਾ ਸਕਦੇ ਹਾਂ, ਅਸੀਂ ਪੂਰੀ ਪੇਮੈਂਟ ਵੀ ਕਢਾ ਸਕਦੇ ਹਾਂ।
ਜੁਗਲ ਜੀ, ਬੜਾ ਅੱਛਾ ਐਮਰਜੈਂਸੀ ਬਾਰੇ ਤੁਸੀਂ ਦੱਸਿਆ ਕਿ ਐਮਰਜੈਂਸੀ ਕਾਰਪਸ ਹੋਣਾ ਚਾਹੀਦਾ। ਬ੍ਰਿਜ ਜੀ, ਮੇਰਾ ਕੁਐਸਚਨ ਹੈ ਕਿ ਵਿਪਦਾ ਕਦੀ ਵੀ ਆ ਜਾਂਦੀ ਹੈ, ਖਰਚੇ ਹੋ ਸਕਦੇ ਹੈ, ਹੈਲਥ ਕੰਡੀਸ਼ਨ ਵਿਗੜ ਸਕਦੀ ਹੈ, ਅਨਫੋਰਚੂਨਟਲੀ ਕੋਈ ਦੇਹਾਂਤ ਵੀ ਹੋ ਸਕਦਾ ਹੈ, ਤੇ ਕੀ ਇੰਸ਼ੋਰੈਂਸ ਇਹਦੇ ਵਿੱਚ ਹੈਲਪ ਕਰਦੀ ਹੈ?
ਹਾਂਜੀ ਜੀ, ਇੰਸ਼ੋਰੈਂਸ ਦੇਖੋ ਜੀ, ਇੰਸ਼ੋਰੈਂਸ ਇਸ ਦੇ ਵਿੱਚ ਬਹੁਤ ਹੀ ਹੈਲਪ ਕਰਦੀ ਹੈ, ਲਾਈਫ ਵੀ ਤੇ ਜਰਨ ਲਾਈਫ ਵੀ ਤੇ ਮੈਡੀਕਲੇਮ ਵੀ। ਲਾਈਫ ਦੇ ਵਿੱਚ ਇਹ ਹੈ ਕਿ ਅਨਫੋਰਚੂਨੇਟਲੀ ਅਗਰ ਕੋਈ ਘਰ ਦਾ ਜਿਹੜਾ ਮੇਨ ਕਰਤਾ ਧਰਤਾ ਸੀ, ਜਿਹਨੂੰ ਕੀ ਪਰਸਨ ਵੀ ਅਸੀਂ ਕਹਿੰਦੇ, ਉਹਦੀ ਡੈਥ ਹੋ ਜਾਂਦੀ ਹੈ ਤੇ ਉਹਦੀ ਕੰਪਨਸੇਸ਼ਨ ਉਹਦੀ ਫੈਮਿਲੀ ਨੂੰ ਮਿਲ ਜਾਂਦੀ ਹੈ। ਅਗਰ ਕੋਈ ਲੰਬੀ ਬਿਮਾਰੀ 'ਤੇ ਆ ਜਾਂਦਾ, ਅੱਜ ਕੱਲ੍ਹ ਇਲਾਜ ਇਤਨਾ ਮਹਿੰਗਾ ਹੈਗਾ ਕਿ ਇੱਕ ਆਮ ਆਦਮੀ ਦੇ ਲਈ ਇਲਾਜ ਕਰਾਉਣਾ ਬਹੁਤ ਹੀ ਮੁਸ਼ਕਲ ਹੈ, ਤੇ ਉਹਦੇ ਲਈ ਮੈਡੀਕਲ ਜਿਹੜੀ ਇੰਸ਼ੋਰੈਂਸ ਹੈ ਉਹ ਇਤਨੀ ਹੈਲਪਫੁਲ ਹੈ ਕਿ ਉਹ ਸਭ ਨੂੰ ਕਰਵਾਉਣੀ ਚਾਹੀਦੀ ਹੈ।
ਜੀ
ਔਰ ਅੱਜ ਕੱਲ੍ਹ ਸਾਰਿਆਂ ਨੂੰ ਜਿਹੜਾ ਟਰੀਟਮੈਂਟ ਹੈ ਵੱਡੇ ਹੋਸਪਿਟਲਾਂ ਦਾ ਬਹੁਤ ਮਹਿੰਗਾ ਹੋ ਗਿਆ, ਤੇ ਇਸ ਕਰਕੇ ਮੈਡੀਕਲੇਮ ਇੰਸ਼ੋਰੈਂਸ ਬਹੁਤ ਜ਼ਰੂਰੀ ਆ ਔਰ ਸਭ ਨੂੰ ਲੈਣੀ ਚਾਹੀਦੀ ਹੈ ਔਰ ਬਹੁਤ ਮਦਦਗਾਰ ਹੁੰਦੀ ਹੈ।
ਜੀ ਇਹਦੇ 'ਚ ਮੈਂ ਦੱਸਦਾ ਜੀ, ਅਸੀਂ ਹੈਲਥ ਇੰਸ਼ੋਰੈਂਸ ਦਾ ਇੱਕ ਡਿਟੇਲਡ ਐਪੀਸੋਡ ਬਣਾਇਆ ਹੈ। ਮੇਰੀ ਰਿਕੁਐਸਟ ਹੈ ਕਿ ਤੁਸੀਂ ਉਹਦੇ ਬਾਰੇ ਜ਼ਰੂਰ ਜਾ ਕੇ ਉਹਨੂੰ ਤਫਸੀਲ ਨਾਲ ਵੇਖੋ। ਜੁਗਲ ਜੀ, ਅਸੀਂ ਮਿਊਚੁਅਲ ਫੰਡ ਦੀ ਗੱਲ ਤਾਂ ਕਰ ਦਿੰਨੇ ਆ, ਪਰ ਕਿਹੜੇ ਪਾਣੇ ਆ, ਕਿੰਨਾ ਕੁ ਪਾਣਾ ਹੈ, ਡਾਈਵਰਸਿਫਿਕੇਸ਼ਨ ਕਿੱਦਾਂ ਹੈਲਪ ਕਰਦੀ ਹੈ ਸਾਡੇ ਗੋਲ ਅਚੀਵ ਕਰਨ ਲਈ, ਥੋੜਾ ਐਕਸਪਲੇਨ ਕਰੋ ਪਲੀਜ਼।
ਡਾਈਵਰਸਿਫਿਕੇਸ਼ਨ ਦਾ ਰੋਲ ਬਹੁਤ ਜ਼ਿਆਦਾ ਹੈਗਾ ਜੀ ਮਿਊਚੁਅਲ ਫੰਡ ਇੰਡਸਟਰੀ 'ਚ। ਇਹਦੇ ਨਾਲ ਬਹੁਤ ਸਾਰੀਆਂ ਸਕੀਮਾਂ ਸਾਡੀ ਜਿਹੜੀਆਂ ਜ਼ਰੂਰਤਾਂ ਪੂਰੀਆਂ ਕਰਦੀਆਂ ਔਰ ਰਿਸਕ ਵੀ ਸਾਡਾ ਮਿਨੀਮਮ ਕਰ ਦਿੰਦੀਆਂ। ਲਾਈਕ ਬੈਂਕ ਐਫ ਡੀ ਵੀ ਪਾਰਟ ਹੈ, ਪੋਸਟ ਆਫਿਸ ਦੀ ਐਫ ਡੀ ਵੀ ਪਾਰਟ ਹੈ, ਮਿਊਚੁਅਲ ਫੰਡ ਦੀਆਂ ਬਹੁਤ ਸਾਰੀਆਂ ਸਕੀਮਾਂ ਜਿਨ੍ਹਾਂ ਦੇ ਵਿੱਚ ਲਿਕੁਇਡਿਟੀ ਪੂਰੀ ਪੂਰੀ ਹੈ, ਉਹ ਵੀ ਇੱਕ ਪਾਰਟ ਹੈ। ਸਟਾਕ ਮਾਰਕੀਟ ਦੇ ਵਿੱਚ ਜਿਹੜੀਆਂ ਇਕੁਇਟੀ ਰਿਲੇਟਡ ਸਕੀਮਸ ਹੈ, ਸ਼ਾਰਟ ਟਰਮ ਹੈ, ਲੌਂਗ ਟਰਮ ਹੈ, ਉਹਦੇ ਵਿੱਚ ਮੀਡੀਅਮ ਹੈ, ਮੀਡੀਅਮ ਕੈਪ ਹੈ, ਜਿਹਨੂੰ ਅਸੀਂ ਵਿਚਲੀਆਂ ਕੰਪਨੀਆਂ ਕਹਿੰਦੇ ਹਾਂ, ਦਰਮਿਆਨੀਆਂ ਮੀਡੀਅਮ। ਇੱਕ ਹੈਗੀ ਹੈ ਕਿ ਲਾਰਜ ਕੈਪ ਮੇਗਾ ਕੰਪਨੀਜ਼, ਜਿਨ੍ਹਾਂ ਨੂੰ ਅਸੀਂ ਬਹੁਤ ਬੜੀਆਂ ਕੰਪਨੀਆਂ ਕਹਿੰਦੇ ਹਾਂ। ਫਿਰ ਇੱਕ ਹੈਗੀ ਹੈ ਸਮਾਲ ਕੈਪ ਕੰਪਨੀਜ਼, ਜਿਹੜੀਆਂ ਛੋਟੀਆਂ ਕੰਪਨੀਆਂ। ਇੱਕ ਹੋਰ ਵੀ ਉਸ ਤੋਂ ਵੀ ਮਾਈਕਰੋ ਕੈਪ ਹੈ, ਉਸ ਤੋਂ ਬਹੁਤ ਛੋਟੀਆਂ ਕੰਪਨੀਆਂ। ਇਹਨਾਂ ਸਾਰਿਆਂ ਦੇ ਵਿੱਚ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਰਿਟਰਨ ਮਿਲਦੀ ਹੈ। ਲੇਕਿਨ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਵੀ ਇਹ ਜਿਹੜੀ investment ਹੈ ਮੇਰੀ ਲੌਂਗ ਟਰਮ ਹੈ, ਇਹ ਮੇਰੀ ਮੀਡੀਅਮ ਟਰਮ ਹੈ, ਇਹ ਮੇਰੀ ਸ਼ਾਰਟ ਟਰਮ ਹੈ। ਔਰ ਸਾਡੀ ਜਿਸ ਬੰਦੇ ਨੇ ਆਪਣੇ Goal Based Investment ਕੀਤੀ ਹੈ, ਉਹਨੂੰ ਇਹਨਾਂ ਚੀਜ਼ਾਂ ਦਾ ਪੂਰਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਫਾਰ ਐਗਜ਼ਾਮਪਲ, ਮੈਂ ਤੁਹਾਨੂੰ ਦੱਸਦਾ ਵਾਂ ਡਾਈਵਰਸਿਫਿਕੇਸ਼ਨ ਦਾ ਵੀ ਰਿਜ਼ਲਟ ਕੀ ਹੁੰਦਾ ਹੈ। ਸਕੀਮ ਇੱਕ ਜਿਹੜੀ ਕਿ ਉੱਨੀ ਸੌ ਪਚਾਨਵੇਂ ਚ ਆਈ ਸੀਗੀ, ਉਹਦੀ ਉਦਾਹਰਨ ਦੇ ਰਿਹਾ।
ਜੀ।
ਠੀਕ ਹੈ ਜੀ। ਉਹਨੇ ਪੈਸੇ ਕਰ ਦਿੱਤੇ ਹੈਗੇ ਹੈ ਸਾਡੇ ਜੀ, ਇੱਕ ਲੱਖ ਰੁਪਈਆ ਜਿਹੜਾ ਸੀਗਾ ਉਹ ਸੱਤ ਕਰੋੜ ਰੁਪਈਆ ਹੋ ਗਿਆ। ਦੂਸਰੀ ਸੇਮ ਪੀਰੀਅਡ ਸਕੀਮ ਇੱਕ ਲੱਖ ਰੁਪਈਆ ਜਮ੍ਹਾਂ ਕਰਾਇਆ ਤਾਂ ਉਹਨੇ ਦਸ ਕਰੋੜ ਰੁਪਈਆ ਸਾਡਾ ਬਣਾ ਦਿੱਤਾ। ਇਹ ਅਗਰ ਅਸੀਂ ਇੱਕੋ ਹੀ ਸਕੀਮ ਦੇ ਵਿੱਚ ਪੈਸੇ ਲਗਾਏ ਹੁੰਦੇ ਤਾਂ ਹੋ ਸਕਦਾ ਇਹ ਸੱਤ ਕਰੋੜ ਹੀ ਹੁੰਦਾ, ਕਿਉਂਕਿ ਦੂਸਰੀ ਸਕੀਮ ਬਾਰੇ ਸਾਨੂੰ ਪਤਾ ਨਹੀਂ ਹੈ। ਇਕੁਇਟੀ ਮਾਰਕੀਟ ਦੇ ਵਿੱਚ ਕਿਸੇ ਨੂੰ ਕੋਈ ਪਤਾ ਨਹੀਂ ਹੈ ਕਿ ਅਗਲਾ ਸਟੈਪ ਕੀ ਹੈਗਾ। ਸੋ ਡਾਈਵਰਸਿਫਿਕੇਸ਼ਨ ਜਿਹੜੀ ਹੈ ਉਹ ਸਾਡੇ ਐਵਰੇਜ ਰਿਟਰਨ ਮਿਲ ਜਾਂਦੀ ਹੈ, ਅਸੀਂ ਗਲਤੀਆਂ ਘੱਟ ਕਰਦੇ ਹਾਂ। ਦੂਸਰੇ ਪਾਸੇ ਹੋਰ ਬਹੁਤ ਸਾਰੀਆਂ ਸਕੀਮਾਂ ਵਾ ਜਿਨ੍ਹਾਂ ਦੇ ਵਿੱਚ ਇਕੁਇਟੀ ਪੋਰਸ਼ਨ ਘੱਟ ਹੈ ਔਰ ਨਾਲ ਨਾਲ ਤੁਹਾਡਾ ਇਨਕਮ ਪੋਰਸ਼ਨ ਜ਼ਿਆਦਾ ਹੈਗਾ। ਇੱਕ ਹੋਰ ਕੈਟੇਗਰੀ ਹੈਗੀ ਹੈ ਜਿਹਦੇ ਵਿੱਚ ਸਟਾਕ ਮਾਰਕੀਟ, ਇਨਕਮ ਮਾਰਕੀਟ ਔਰ gold market and silver market, ਉਹਨਾਂ ਵਿੱਚ ਹੋਰ ਵੀ ਸਾਡਾ ਰਿਸਕ ਘੱਟ ਹੈਗਾ।
ਜੀ ਜੀ
ਇਹਦੇ ਨਾਲ ਨਾਲ ਜਿਹੜਾ ਫੰਡ ਮੈਨੇਜਰ ਹੈ ਉਹ ਸਾਡੇ ਪੋਰਟਫੋਲੀਓ ਨੂੰ ਰੀਬੈਲੈਂਸਿੰਗ ਵੀ ਕਰਦਾ ਰਹਿੰਦਾ ਹੈ, ਜਿਹਦੇ ਨਾਲ ਸਾਡਾ ਰਿਸਕ ਮਿਨੀਮਮ ਹੋ ਜਾਂਦਾ ਔਰ ਸਾਨੂੰ ਰਿਟਰਨ ਜਿਹੜੀਆਂ ਮੈਕਸਿਮਮ ਮਿਲ ਜਾਂਦੀਆਂ।
ਜੀ।
ਸੋ ਡਾਈਵਰਸੀਫਿਕੇਸ਼ਨ ਬਹੁਤ ਜ਼ਰੂਰੀ ਹੈ, ਹਰ ਇੱਕ ਨੂੰ ਉਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ। ਫਾਈਨੈਂਸ਼ੀਅਲ ਫਰੀਡਮ ਦੇ ਨਾਲ ਨਾਲ ਫਾਈਨੈਂਸ਼ੀਅਲ ਨੌਲੇਜ ਵੀ ਬਹੁਤ ਜ਼ਰੂਰੀ ਹੈ, ਜੋ ਕਿ ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿੱਥੋਂ ਵੀ ਮਿਲੇ, ਬੈਂਕ ਤੋਂ ਮਿਲੇ, ਆਪਣੇ ਡਿਸਟ੍ਰੀਬਿਊਟਰ ਤੋਂ ਮਿਲੇ, ਆਪਣੇ ਨੀਅਰ ਐਂਡ ਡੀਅਰ ਤੋਂ ਮਿਲੇ, ਉਹ ਜ਼ਰੂਰ ਲੈਣੀ ਚਾਹੀਦੀ ਹੈ।
ਜੀ, ਮੈਂ ਇਹਦੇ ਉੱਤੇ ਥੋੜਾ ਜਿਹਾ ਇੱਕ ਪਾਰਟ ਇਹ ਐਡ ਕਰ ਦਿੰਨਾ, ਜਿਹੜਾ ਜੁਗਲ ਜੀ ਨੂੰ ਕਿਹਾ ਉਹਨੂੰ ਹੀ ਕੰਟੀਨਿਊ ਰੱਖਦੇ ਹੋਏ, ਕਿ ਜੇ ਤਾਂ ਤੁਹਾਡਾ ਗੋਲ ਤਿੰਨ ਤੋਂ ਪੰਜ ਸਾਲ ਦਾ, ਤਾਂ ਫਿਰ ਸ਼ਾਇਦ ਹਾਈਬ੍ਰਿਡ ਫੰਡਸ ਬਹੁਤ ਅੱਛੇ ਨੇ।
ਬਿਲਕੁਲ।
ਜੇ ਪੰਜ ਤੋਂ ਸੱਤ ਸਾਲ ਹੈ ਤਾਂ ਲਾਰਜ ਕੈਪ ਅੱਛਾ ਹੈ, ਸੱਤ ਤੋਂ ਦਸ ਸਾਲ ਦਾ ਗੋਲ ਹੈ ਤਾਂ ਮਿਡ ਕੈਪ ਠੀਕ ਹੈ, ਦਸ ਸਾਲ ਤੋਂ ਉੱਤੇ ਤੁਸੀਂ ਸਮਾਲ ਕੈਪ ਪਾ ਸਕਦੇ ਹੋ। ਔਰ ਇਹਦੀ ਡਿਟੇਲ ਜਾਣਕਾਰੀ ਅਸੀਂ ਪ੍ਰੀਵੀਅਸ ਐਪੀਸੋਡ 'ਚ ਮਿਡ ਸਮਾਲ ਵੀ ਕਰ ਚੁੱਕੇ ਹਾਂ, ਲਾਰਜ ਕੈਪ ਵੀ ਕਰ ਚੁੱਕੇ ਹਾਂ, ਹਾਈਬ੍ਰਿਡ ਵੀ ਕਰ ਚੁੱਕੇ ਹਾਂ। ਮੇਰੀ ਆਪਣੇ ਆਡੀਅੰਸ ਨੂੰ ਰਿਕੁਐਸਟ ਹੈ ਕਿ ਉਹ ਸ਼ੋਜ਼ ਨੂੰ ਜਾ ਕੇ ਪਲੀਜ਼ ਤੁਸੀਂ ਦੇਖੋ, ਤਾਂ ਕਿ ਤੁਸੀਂ ਉਹਦਾ ਸਪੈਸੀਫਿਕ ਗਿਆਨ ਪਾ ਸਕੋ। ਬ੍ਰਿਜ ਜੀ, ਹਰ ਇਨਸਾਨ ਆਪਣੀ ਜ਼ਿੰਦਗੀ 'ਚ ਲੋਨ ਲੈਂਦਾ ਹੈ, ਗੱਡੀਆਂ ਦਾ ਲੈਂਦਾ, ਲੇਕਿਨ ਇੱਕ ਬੜਾ ਖਾਸ ਲੋਨ ਹੁੰਦਾ ਹੈ ਹੋਮ ਲੋਨ। ਔਰ ਕਿਉਂਕਿ ਉਹ ਇਨਸਾਨ ਹੋਮ ਲੋਨ ਲੈਂਦਾ ਹੈ, ਉਹ ਸੋਚਦਾ ਜੀ ਮੈਂ ਕਿਸ਼ਤ ਦੇ ਰਿਹਾ, ਮੈਨੂੰ ਇੰਨਾ ਅਮਾਉਂਟ ਕਿਸ਼ਤ ਦੇਣਾ ਹੈ, ਇੰਨੇ ਸਾਲਾਂ ਲਈ ਦੇਣਾ ਹੈ ਤੇ ਮੈਨੂੰ ਵਿਆਜ ਵੀ ਦੇਣਾ ਹੈ। ਕੀ ਸਾਡੇ ਕੋਲ ਕੋਈ ਇਹੋ ਜਿਹਾ ਇਨਸਟਰੂਮੈਂਟ ਹੈ ਕਿ ਉਹ ਉਹਨੂੰ ਪੂਰਾ ਹੀ ਫ੍ਰੀ ਕਰ ਦੇਵੇ ਲੋਨ ਉਹਦਾ, ਜਿੰਨੇ ਟੈਨਿਓਰ ਦਾ ਲੋਨ ਹੈ? ਮੈਨੂੰ ਤੁਸੀਂ ਪੰਜਾਹ ਲੱਖ ਦਾ ਲੋਨ ਲੈ ਕੇ ਇੱਕ ਅੱਠ ਪਰਸੈਂਟ ਦੇ ਵਿਆਜ ਤੇ ਵੀਹ ਸਾਲਾਂ ਦਾ ਐਗਜ਼ਾਮਪਲ ਦੇ ਕੇ ਥੋੜਾ ਡਿਟੇਲ 'ਚ ਸਮਝਾਓ ਇਹ ਮੈਥਸ ਨੂੰ।
ਦੇਖੋ ਜੀ, ਸਾਡੇ ਜਿੰਨੇ ਵੀ ਇੰਡੀਅਨ ਹੈ, ਉਹਨਾਂ ਦਾ ਨੋ ਸਭ ਨੂੰ ਪਹਿਲਾ ਸੁਪਨਾ ਹੁੰਦਾ ਹੈ ਕਿ ਮੇਰੇ ਕੋਲ ਆਪਣਾ, ਮੇਰੇ ਬੱਚਿਆਂ ਕੋਲ ਆਪਣਾ ਘਰ ਹੋਵੇ। ਹਰ ਆਦਮੀ ਘਰ ਬਣਾਉਂਦਾ ਅਤੇ ਉਹ ਅੱਜ ਕੱਲ੍ਹ ਮਹਿੰਗਾਈ ਇਤਨੀ ਹੈ ਤਾਂ ਉਹਨੂੰ ਲੋਨ ਦਾ ਸਹਾਰਾ ਲੈਣਾ ਹੀ ਪੈਂਦਾ। ਲੋਨ ਜਿਹੜਾ ਅੱਜ ਕੱਲ੍ਹ ਹੈਗਾ ਕਿ ਹਾਊਸਿੰਗ ਲੋਨ ਨੀਅਰ ਅਬਾਊਟ ਅੱਠ ਪਰਸੈਂਟ 'ਤੇ ਮਾਰਕੀਟ ਤੋਂ ਮਿਲ ਜਾਂਦਾ, ਜਿਹੜੀਆਂ ਅੱਛੇ ਕੋਈ ਬੈਂਕਸ, ਹਾਊਸਿੰਗ ਫਾਈਨਾਂਸ ਕੰਪਨੀਆਂ ਵੀ ਦੇ ਦੇ ਰਹੀਆਂ ਅਤੇ ਗੌਰਮੈਂਟ ਵੀ ਇਸ ਜਿਹੜੀ ਸਕੀਮ ਨੂੰ ਬਹੁਤ ਪ੍ਰਮੋਟ ਕਰਦੀ ਹੈ ਕਿ ਲੋਕਾਂ ਦੇ ਘਰ ਦੀ ਪ੍ਰੋਬਲਮ ਸੋਲਵ ਹੋਣੀ ਚਾਹੀਦੀ ਹੈ। ਅਤੇ ਅਗਰ ਅਸੀਂ ਪੰਜਾਹ ਲੱਖ ਰੁਪਏ ਦਾ ਅੱਠ ਪਰਸੈਂਟ ਦੇ ਹਿਸਾਬ ਨਾਲ ਇੰਟਰਸਟ ਦੇ ਉੱਤੇ ਲੋਨ ਲੈਂਦੇ ਹਾਂ ਅਤੇ ਸਾਨੂੰ ਉਹਦਾ ਬਤਾਲੀ ਕੁ ਹਜ਼ਾਰ ਰੁਪਈਆ ਪਰ ਮੰਥ ਪੇ ਕਰਨਾ ਪੈਂਦਾ, ਈ ਐਮ I ਬਣਦੀ ਹੈ। ਅਤੇ ਇਹ ਈ ਐਮ I ਨੂੰ ਅਸੀਂ ਕੰਟੀਨਿਊਸ ਪੇ ਕਰਨਾ ਪੈਂਦਾ ਅਤੇ ਉਦੋਂ ਉਸ ਨੂੰ ਨੀਅਰ ਅਬਾਊਟ ਇਹਦੇ ਵਿੱਚ ਪੰਜਾਹ ਲੱਖ ਰੁਪਇਆ ਸਾਡਾ ਪ੍ਰਿੰਸੀਪਲ ਹੁੰਦਾ ਕਿ ਪੰਜਾਹ ਕੁ ਲੱਖ ਰੁਪਇਆ ਸਾਡਾ ਇੰਟਰਸਟ ਪੇ ਹੋ ਜਾਂਦਾ। ਅਗਰ ਇਸ ਬਰਡਨ ਨੂੰ ਅਸੀਂ ਬੋਝ ਨੂੰ ਥੋੜ੍ਹਾ ਘਟਾਉਣਾ ਚਾਹੁੰਦੇ ਹਾਂ ਕਿ ਤਾਂ ਕਿ ਕੱਲ੍ਹ ਨੂੰ ਮੈਨੂੰ ਇਹਦੀ ਜਿਹੜੀ ਥੋੜ੍ਹੀ ਰਿਲੀਫ ਮਿਲ ਜੇ, ਅਤੇ ਅਸੀਂ ਅਗਰ ਅੱਜ ਹੀ ਗਿਆਰਾਂ ਕੁ ਹਜ਼ਾਰ ਰੁਪਏ ਮਹੀਨੇ ਦੀ SIP ਕਰ ਲਈਏ ਅਤੇ ਸਾਨੂੰ ਉੱਥੇ ਜੋ ਪ੍ਰੀਵੀਅਸ ਮਿਊਚੁਅਲ ਫੰਡ ਦੀ ਹਿਸਟਰੀ ਕਹਿ ਰਹੀ ਹੈ ਕਿ ਬਾਰਾਂ ਕੁ ਪਰਸੈਂਟ ਵੀ ਰਿਟਰਨ ਮਿਨੀਮਮ ਆ, ਬਾਰਾਂ ਪਰਸੈਂਟ ਸੀ ਏ ਜੀ ਰਿਟਰਨ ਆ ਜਾਵੇ, ਅਤੇ ਸਾਡਾ ਉਹ ਜਿਹੜਾ ਇੱਕ ਕਰੋੜ ਰੁਪਈਆ ਹੈ ਨਾ, ਉਹ ਵੀਹ ਸਾਲਾਂ ਦੇ ਬਾਅਦ ਸਾਨੂੰ ਮਿਊਚੁਅਲ ਫੰਡ ਤੋਂ ਉਨੀ ਪੇਮੈਂਟ ਮਿਲ ਜਾਂਦੀ ਹੈ, ਜਿਹਦੇ ਵਿੱਚ ਕਿ ਉਹਦੀਆਂ ਦੋਨਾਂ ਹੀ ਪ੍ਰਿੰਸੀਪਲ ਪਰ ਉਹਦਾ ਇੰਟਰਸਟ ਉਹਨੂੰ ਰੀਪੇ ਹੋ ਜਾਂਦਾ, ਅਤੇ ਜਿਹਦੇ ਨਾਲ ਉਹਦਾ ਨਾ ਉਹਨੂੰ ਨਾ ਬਹੁਤ ਰਿਲੀਫ ਮਿਲ ਜਾਂਦੀ ਹੈ।
ਜੀ ਜੀ
ਅਤੇ ਇਹ ਵਾਲਾ ਜਿਹੜਾ ਮੈਥਡ ਹੈਗਾ ਕਿ ਜਿਸ ਬੰਦੇ ਕੋਲ ਨਹੀਂ ਵੀ ਘਰ ਹੈਗਾ ਅਤੇ ਅਗਰ ਉਹ ਈ ਐਮ I ਇਤਨੀ ਪੇ ਕਰ ਸਕਦਾ, ਗਿਆਰਾਂ ਹਜ਼ਾਰ ਦੀ SIP ਕਰ ਸਕਦਾ, ਅਤੇ ਉਹਨੂੰ ਇਹ ਦੋਨੋਂ ਕੰਮ ਜ਼ਰੂਰ ਕਰਨੇ ਚਾਹੀਦੇ ਆ।
ਜੀ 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 ਅ ਤੁਸੀਂ ਦੋਨਾਂ ਨੇ ਸਾਨੂੰ ਨਾ ਆਪਣੇ ਤਜਰਬੇ 'ਚ ਬਹੁਤ ਅੱਛੇ ਤਰੀਕੇ ਨਾਲ ਗੋਲ ਬੇਸਡ ਪਲੈਨਿੰਗ ਸਮਝਾਇਆ ਹੈ। ਹੁਣ ਰੀਅਲ ਲਾਈਫ ਦੇ ਐਗਜ਼ਾਮਪਲ ਦੇ ਵਿੱਚ ਸਮਝਾਓ। ਪਹਿਲਾਂ ਜੁਗਲ ਜੀ ਤੁਸੀਂ ਦੱਸੋ, ਫਿਰ ਬ੍ਰਿਜ ਜੀ ਨੂੰ ਇਹੀ ਸਵਾਲ ਹੈ।
ਸਰ, ਲੌਂਗ ਟਰਮ ਦਾ ਇੰਨਾ ਜ਼ਿਆਦਾ ਬੈਨੀਫਿਟ ਹੈਗਾ ਕਿ ਮੈਂ ਸੱਚੀ ਮੈਨੂੰ ਨਾ ਉਹ ਲੱਗਦਾ ਹੈ ਕਿ ਇੱਕ ਨਾ ਇਹ ਮੈਜਿਕ ਹੈ। ਕਹਿਣ ਦਾ ਮਤਲਬ ਹੈ ਕਿ ਸਾਡੇ ਜਿਹੜੇ ਪੈਸੇ ਹੈ, ਅੱਜ ਦੀ ਮੇਰੇ ਪੋਰਟਫੋਲੀਓ ਦੇ ਵਿੱਚ ਪੈਸੇ ਹੈਗੇ ਆ ਔਰ ਉਹਨਾਂ ਦੇ ਪੈਸੇ ਤਕਰੀਬਨ ਇਕਤਾਲੀ ਗੁਣਾ ਹੋ ਗਏ, ਇਕਤਾਲੀ ਗੁਣਾ ਹੋ ਗਏ ਹੈ। ਦੋ ਹਜ਼ਾਰ ਪੰਜ ਦੇ ਵਿੱਚ ਉਹਨਾਂ ਨੇ ਪੈਸੇ ਇਨਵੈਸਟ ਕੀਤੇ ਸੀਗੇ, ਅੱਜ ਵੀ ਉਹਨਾਂ ਨੇ ਤਾਂ ਹਾਲੇ ਤੱਕ ਪੈਸੇ ਨਹੀਂ ਕਢਾਏ ਔਰ ਇਕਤਾਲੀ ਗੁਣਾ ਪੈਸੇ ਆ ਉਹਨਾਂ ਦੇ।
ਕੀ ਬਾਤ ਹੈ ਜੀ।
ਤੇ ਉਹਨਾਂ ਨੂੰ ਮੈਂ ਪਿੱਛੇ ਦੀ ਇੱਕ ਫੰਕਸ਼ਨ ਕੀਤਾ ਸੀ, ਉਹਨਾਂ ਨੂੰ ਇੱਕ ਅਵਾਰਡ ਵੀ ਦਿਲਵਾਇਆ ਸੀਗਾ ਤਾਂ ਕਿ ਦੂਸਰੇ ਜਿਹੜੇ ਮੇਰੇ ਹੋਰ ਦੋਸਤ ਮਿੱਤਰ ਹੈਗੇ ਆ, ਉਹਨਾਂ ਨੂੰ ਵੀ ਪਤਾ ਲੱਗੇ ਵੀ ਲੌਂਗ ਟਰਮ ਦੇ ਵਿੱਚ ਕਿੰਨਾ ਫਾਇਦਾ ਹੈ। ਔਰ ਅਸੀਂ ਜਿਹੜਾ ਮਾਰਕੀਟ ਨੂੰ ਦੇਖਦੇ ਹੋਏ ਆਪਣੇ ਜਿਹੜੇ ਅਸੀਂ ਆਪਣੇ ਆਪ ਹੀ ਕੁਛ ਨਾ ਕੁਛ ਚਰਨਿੰਗ ਕਰਦੇ ਰਹਿੰਦੇ ਆ, ਚਰਨਿੰਗ ਕਰਨਾ ਔਰ ਲੌਂਗ ਟਰਮ ਬਣੇ ਰਹਿਣਾ, ਉਹਦਾ ਡਿਫਰੈਂਸ ਜਿਹੜਾ ਸੀਗਾ ਉਹ ਉੱਥੇ ਲਾਈਵ ਉਹਨਾਂ ਨੂੰ ਸਮਝਾਇਆ ਗਿਆ ਸੀਗਾ। ਮੇਰੇ ਬਹੁਤ ਅੱਛੇ ਕਲਾਇੰਟ ਸੀਗੇ, ਉਹਨਾਂ ਨੂੰ ਮੈਂ ਅਵਾਰਡ ਦਿਲਵਾਇਆ। ਬੜੇ ਅੱਛੇ ਸਪੀਕਰ ਆਏ ਹੋਏ ਸੀਗੇ ਦਿੱਲੀ ਤੋਂ, ਕ੍ਰਿਸ਼ਨ ਸ਼ਰਮਾ ਜੀਗਾ।
ਜੀ ਜੀ ਜੀ
ਸੋ ਇਹ ਮਿਊਚੁਅਲ ਫੰਡ ਦੀ ਹਿਸਟਰੀ ਹੈਗੀ ਹੈ।
ਜੀ ਜੀ
ਮੈਂ ਤਾਂ ਤੁਹਾਨੂੰ ਇੱਕ ਹੋਰ ਇਹਦੇ ਨਾਲ ਐਡ ਕਰਨਾ ਚਾਹਨਾ ਵੀ investment ਇਹ ਇਸ ਤਰ੍ਹਾਂ ਦਾ ਬੱਚਾ ਹੈਗਾ, ਤੁਸੀਂ ਇਹਨੂੰ ਸਾਰੀ ਉਮਰ ਆਪਣੇ ਨਾਲ ਰੱਖ ਸਕਦੇ ਹੋ। ਇਹਨੇ ਨਾ ਕੈਨੇਡਾ ਜਾਣਾ, ਨਾ ਇਹਨੇ ਆਸਟ੍ਰੇਲੀਆ ਜਾਣਾ। ਜਿੱਥੇ ਤੁਸੀਂ ਜਾਓਗੇ, ਇਹ ਹਮੇਸ਼ਾ ਜਿੰਨੀ ਦੇਰ ਤੱਕ ਤੁਹਾਡੀ ਜ਼ਿੰਦਗੀ ਹੈ, ਇਹ ਤੁਹਾਡੇ ਨਾਲ ਹੀ ਰਹੇਗਾ। ਮਿਊਚੁਅਲ ਫੰਡ ਬਹੁਤ ਸਹੀ ਹੈ, ਬਹੁਤ ਸਹੀ ਹੈ। ਜਿਹੜੇ ਵੀ ਮੇਰੇ ਵੀਰ ਦਰਸ਼ਕ ਸੁਣਦੇ ਪਏ ਨੇ, ਉਹ ਜੇ ਉਹਨਾਂ ਨੇ ਹਾਲੇ ਤੱਕ ਸ਼ੁਰੂ ਨਹੀਂ ਕੀਤਾ ਤਾਂ ਉਹਨਾਂ ਨੂੰ ਜ਼ਰੂਰ ਸ਼ੁਰੂ ਕਰਨਾ ਚਾਹੀਦਾ, ਚਾਹੇ ਉਹ ਪੰਜ ਸੌ ਰੁਪਈਏ ਤੋਂ ਸ਼ੁਰੂ ਕਰਨ, ਲੇਕਿਨ ਪੰਜ ਸੌ ਰੁਪਈਏ ਨਾਲ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ।
ਜੀ ਜੀ
ਮਿਊਚੁਅਲ ਫੰਡ ਦੇ ਵਿੱਚ ਪੰਜ ਸੌ ਰੁਪਈਏ ਦੇ ਨਾਲ ਤੁਸੀਂ ਸੋਨਾ ਵੀ ਖਰੀਦ ਸਕਦੇ ਹੋ।
ਜੀ, ਕੀ ਬਾਤ। ਅ ਬ੍ਰਿਜ ਜੀ, ਤੁਸੀਂ ਵੀ ਕੋਈ ਐਗਜ਼ਾਮਪਲ ਸ਼ੇਅਰ ਕਰੋ।
ਚੰਦੋਕ ਸਾਹਿਬ, ਮੈਂ ਦੱਸਣਾ ਜੀ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਬਤਾਲੀ ਸਾਲ ਤੋਂ ਇਸ ਲਾਈਨ ਵਿੱਚ ਹਾਂ। ਮੈਂ ਬਹੁਤ ਸੀ ਜਲੰਧਰ ਦੀਆਂ ਜੁਆਇੰਟ ਫੈਮਲੀਆਂ ਦਾ ਇਹ ਸੇਵਿੰਗ ਦਾ ਕੰਮ ਕਰਦਾ ਵਾਂ। ਜਦੋਂ ਮਿਊਚੁਅਲ ਫੰਡ ਇੰਡਸਟਰੀ ਦੇ ਵਿੱਚ ਲੋਕਾਂ ਨੂੰ ਪਹਿਲਾਂ ਬਹੁਤ ਘਾਟੇ ਪਏ, ਫਿਰ ਉਸ ਤੋਂ ਬਾਅਦ ਮਿਊਚੁਅਲ ਫੰਡ ਵਿੱਚ ਸੇਬੀ ਨੇ ਬਹੁਤ ਰੈਗੂਲੇਸ਼ਨ ਕਰਤਾ, ਬੜਾ ਸਿਸਟਮੈਟਿਕਲੀ ਕੰਮ ਕਰਤਾ। ਤੇ ਮੈਂ ਬਹੁਤ ਸੇ ਜੁਆਇੰਟ ਫੈਮਲੀਆਂ ਦੇ ਵਿੱਚ ਕਹਿੰਦਾ ਸੀ, ਲੋਕ ਜ਼ਿਆਦਾ ਟੈਕਸ ਬਚਾਉਣ ਲਈ ਪੀ ਪੀ ਐਫ ਜਾਂ ਐਲ ਆਈ ਸੀ ਕਰਵਾਉਂਦੇ ਸੀ। ਮੈਂ ਉਹਨਾਂ ਨੂੰ ਧੀਰੇ ਧੀਰੇ ਕਿਹਾ ਕਿ ਤੁਸੀਂ ਥੋੜ੍ਹੇ ਜਿਹੇ ਪੈਸੇ ਈ ਐਲ ਐਸ ਐਸ ਸਕੀਮਾਂ ਵਿੱਚ ਲਗਾਓ, ਇਕੁਇਟੀ ਲਿੰਕ ਸੇਵਿੰਗ ਸਕੀਮ। ਪਰ ਉਹ ਫੈਮਿਲੀ ਵਿੱਚ ਜਿੱਦਾਂ ਦੋ ਤਿੰਨ ਭਰਾ ਹੁੰਦੇ, ਇੱਕ ਦਾ ਕੰਸੈਪਟ ਹੁੰਦਾ ਸੀ, ਨਹੀਂ ਜੀ ਮੈਂ ਰਿਸਕ ਨਹੀਂ ਲੈਣਾ। ਦੂਜੇ ਨੂੰ ਮੈਂ ਦੋ ਚਾਰ ਵਾਰ, ਪੰਜ ਵਾਰ ਆਪਣੀ investment ਦਿਖਾ ਕੇ ਕਨਵਿੰਸ ਕੀਤਾ। ਉਹ ਅੱਜ ਹੁਣ ਮੈਂ ਦੇਖਿਆ ਹੈ ਕਿ ਜਿਹੜੇ ਭਰਾ ਨੇ ਮੇਰੀ ਗੱਲ ਮੰਨ ਲਿੱਤੀ ਸੀਗੀ, ਉਹ ਹੁਣ ਜਿਸ ਨੇ ਮੇਰੀ ਗੱਲ ਨਹੀਂ ਸੀ ਮੰਨੀ, ਉਹ ਹੁਣ ਮਹਿਸੂਸ ਕਰਦਾ ਕਿ ਯਾਰ, ਮੈਂ ਮਰਵਾਹਾ ਸਾਹਿਬ ਦੀ ਗੱਲ ਨਹੀਂ ਮੰਨੀ ਤੇ ਮੇਰੇ ਭਰਾ ਦੇ ਪੈਸੇ ਮੇਰੇ ਨਾਲੋਂ ਅੱਠ ਗੁਣਾ ਜ਼ਿਆਦੇ ਹੈ ਜਿਹੜਾ ਉਹ ਈ ਐਲ ਐਸ ਐਸ ਵਿੱਚ ਲਾਉਂਦਾ ਰਿਹਾ।
ਜੀ ਜੀ ਜੀ
ਕਈ ਸਕੀਮਾਂ 'ਚ ਨੌ ਗੁਣਾ 'ਚੋਂ ਵੀ ਜ਼ਿਆਦੇ ਹੈ। ਪਰ ਇਹ ਹੈ ਕਿ ਅਸੀਂ ਸਾਰੇ ਇਸੇ ਸਭ ਨੂੰ ਕਹਿੰਦੇ ਆ ਕਿ ਮਿਊਚੁਅਲ ਫੰਡ, ਜਿਸ ਕੰਟਰੀ ਦੀ ਇਕੋਨਮੀ ਗਰੋ ਕਰਦੀ ਪਈ ਹੈ, ਉੱਥੇ ਇਕੁਇਟੀ ਸਕੀਮ ਤੁਹਾਨੂੰ ਲੌਂਗ ਟਰਮ ਵਿੱਚ ਬਹੁਤ ਅੱਛੀ ਬੈਂਕ ਤੋਂ ਜ਼ਿਆਦਾ ਰਿਟਰਨ ਦੇਗੀ।
ਜੀ ਜੀ ਜੀ
ਤੇ ਕੁਛ ਤੁਹਾਨੂੰ ਅਗਰ ਜ਼ਿਆਦਾ ਨਹੀਂ ਤੇ ਆਪਣਾ ਪੰਜਾਹ ਚਾਲੀ ਪਰਸੈਂਟ ਪੈਸਾ ਜ਼ਰੂਰ ਮਿਊਚੁਅਲ ਫੰਡ ਵਿੱਚ ਲਗਾਉਣਾ ਚਾਹੀਦਾ।
ਜੀ ਜੀ ਜੀ
ਮੇਰਾ ਤੇ ਐਕਸਪੀਰੀਅੰਸ ਹੈ ਜੀ।
ਤੁਸੀਂ ਦੇਖਿਆ ਜੀ, ਤੁਹਾਡੇ ਬੜੇ ਟਾਈਮ ਦੇ ਸਵਾਲ ਆ ਰਹੇ ਸੀ ਕਿ ਤੁਸੀਂ ਥਿਉਰੀ ਦੀ ਗੱਲਾਂ ਤੇ ਬਹੁਤ ਕਰਦੇ ਹੋ, ਨੰਬਰਸ ਵੀ ਦਿਖਾਉਂਦੇ ਹੋ। ਅੱਜ ਅਸੀਂ ਤੁਹਾਨੂੰ ਦਿਖਾਤਾ ਦੋ ਐਕਸਪੀਰੀਅੰਸ ਐਡਵਾਈਜ਼ਰ ਦੇ ਥਰੂ ਕਿ ਜਿਨ੍ਹਾਂ ਨੇ ਰੀਅਲ ਲਾਈਫ 'ਚ ਦੱਸਿਆ ਕਿ ਲੋਕਾਂ ਨੇ ਪੈਸਾ ਕਮਾਇਆ। ਅਸੀਂ ਜੁਗਲ ਮਾਰਵਾ ਜੀ ਤੇ ਬ੍ਰਿਜ ਮਾਰਵਾ ਜੀ ਦਾ ਬਹੁਤ ਥੈਂਕਫੁਲ ਹਾਂ ਕਿ ਤੁਸੀਂ ਸਾਡੇ ਸ਼ੋਅ 'ਚ ਆਏ ਹੋ। ਔਰ ਜਿਵੇਂ ਕਿ ਅਸੀਂ ਸ਼ੋਅ ਦੇ ਵਿੱਚ ਕੋਈ ਨਾ ਕੋਈ ਇੰਟਰਸਟਿੰਗ ਫੈਕਟ ਦੇ ਕੇ ਜਾਂਦੇ ਹਾਂ, ਅੱਜ ਮੈਂ ਤੁਹਾਨੂੰ ਇੱਕ ਪੇਪਰ ਪੈਨਸਲ ਤੁਸੀਂ ਕੱਢੋ ਤੇ ਇੱਕ ਫੈਕਟ ਦੱਸਣਾ ਚਾਹੁੰਦਾ ਕਿ ਗੋਲ ਤੁਸੀਂ ਕੈਲਕੂਲੇਟ ਕਿੱਦਾਂ ਕਰਨੇ ਹੈ, ਗੋਲ ਹੈਗੇ ਕਿੰਨੇ। ਸਿੰਪਲ ਹਿਸਾਬ ਹੈ ਜੀ, ਹਰ ਬੱਚਾ ਤਿੰਨ ਗੋਲ ਲੈ ਕਰ ਆਂਦਾ ਹੈ: Graduation at eighteen, post graduation at twenty two, marriage ਛੱਬੀ ਤੋਂ ਲੈ ਕੇ ਤੀਹ ਸਾਲਾਂ ਦੇ ਵਿਚਕਾਰ ਮੋਟਾ ਮੋਟਾ। ਇਹ ਤਿੰਨ ਗੋਲ ਹੋ ਗਏ। ਜੇ ਤੁਹਾਡੇ ਦੋ ਬੱਚੇ ਤਾਂ ਛੇ ਹੋ ਗਏ। ਔਰ ਸਭ ਤੋਂ ਇੰਪੋਰਟੈਂਟ ਗੋਲ ਜਿਹੜਾ ਤੁਸੀਂ ਕਦੀ ਨਾ ਭੁੱਲਿਓ, ਉਹ ਤੁਹਾਡੀ ਆਪਣੀ ਰਿਟਾਇਰਮੈਂਟ ਹੈ। ਉਹਨੂੰ ਪਲੱਸ ਐਡ ਕਰ ਲਓ। ਜੇ ਇੱਕ ਬੱਚਾ ਹੈ ਤਾਂ ਤੁਹਾਡੇ ਚਾਰ ਹੈ, ਦੋ ਹੈ ਤਾਂ ਛੇ ਪਲੱਸ ਇੱਕ ਸੱਤ ਹੈ। ਇਸ ਮੂਲ ਗੋਲ ਨੂੰ ਯਾਦ ਰੱਖੋ, ਤੁਹਾਡੀ ਗੋਲ ਬੇਸਡ ਪਲੈਨਿੰਗ ਦਾ ਬਹੁਤ ਵੱਡਾ ਟਿਕ ਹੋ ਜਾਏਗਾ। ਤੁਹਾਡੇ ਸਵਾਲ ਜਵਾਬ ਆ ਰਹੇ ਨੇ, ਅਸੀਂ ਉਹਨੂੰ ਇਨਕੋਰਪੋਰੇਟ ਕਰ ਰਹੇ ਹਾਂ ਔਰ ਹਰ ਸ਼ੋਅ ਨੂੰ ਨੈਕਸਟ ਲੈਵਲ ਤੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਤੇ ਤੁਸੀਂ ਪਲੀਜ਼ ਆਪਣਾ ਫੀਡਬੈਕ, ਕੁਐਸਚਨਸ ਇਸ ਈਮੇਲ ਆਈਡੀ ਤੇ ਭੇਜਦੇ ਰਹੋ ਤੇ ਅਸੀਂ ਤੁਹਾਨੂੰ ਜਵਾਬ ਦਿੰਦੇ ਰਵਾਂਗੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਨੇ ਰਹੋ PTC news ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।